ਸਾਡੇ ਪਿੰਡ ਦੇ ਵਿੱਚ ਵੀਰੇ ਚੱਟਾ ਐਂ ਵਿਕਦਾ ਸੀ ਜਿਵੇਂ ਦੁਕਾਨਾਂ ਤੋਂ ਟੌਫੀਆਂ ਵਿਕਦੀਆਂ ਨੇ।
ਸਾਡੇ ਏਟੀਐਮ ਦੇ ਵਿੱਚੋਂ ਅੱਠ ਲੱਖ ਰੁਪਈਆ ਡੇਲੀ ਨਿਕਲਦਾ ਸੀਗਾ ਜੀ
ਰੋਜ਼।
ਉਹ।
ਸਾਡੇ ਵੀਰੇ ਪੁਲਿਸ ਵਾਲੇ ਮੁੰਡੇ ਵੀ ਚੱਟਾ ਲੈਣ ਆਉਂਦੇ ਹੁੰਦੇ ਤੇ ਜੀ। ਸਾਡੇ ਪਿੰਡ ਜਿਵੇਂ ਕੋਈ ਮੰਤਰੀ ਉਹ ਆਇਆ, ਮੰਤਰੀ ਮੈਨੂੰ ਲੱਗਦਾ ਟੂਲ ਪਲਾਜ਼ਾ ਨਹੀਂ ਟੱਪਦਾ ਹੁੰਦਾ ਸੀ ਵੀਰੇ, ਇਹਨਾਂ ਦੀ ਜ਼ਮਾਨਤ ਨੂੰ ਆਰ ਇਹਨਾਂ ਨੂੰ ਛਡਾਉਣ ਨੂੰ ਪਹਿਲਾਂ ਵਗ ਜਾਂਦੇ ਹੁੰਦੇ ਨੇ। ਚੋਰੀ ਦੇ ਮੋਟਰਸਾਈਕਲ ਵੀਰੇ ਸਾਨੇ ਸਪਲੈਂਡਰ ਘੱਟੋ ਘੱਟ ਥਾਣੇ ਦੇ ਵਿੱਚ ਪੰਦਰਾਂ ਫੜਾਤੇ। ਮਾਂ ਬਾਪਾਂ ਦਾ ਵੀ ਕਸੂਰ ਆ ਵੀਰੇ ਇਹਦੇ ਵਿੱਚ, ਕਿਸੇ ਦਾ ਕਸੂਰ ਨਹੀਂ।
ਹੂੰ ਤੇ ਭਲਾ
ਜਦ ਆਜ਼ਾਦੀ ਉਹ ਇੰਨੀ ਦੇ ਰਹੀ ਹੈ ਬਾਈ, ਪੁੱਛਣਾ ਨਹੀਂ ਹੈਗਾ ਕਿੱਥੇ ਜਾ ਰਹੇ ਕਿੱਥੋਂ ਆ ਰਹੇ ਹਨਾ, ਪੈਸੇ ਮੰਗਣੇ ਜਿੰਨੇ ਉਹਨੇ ਲੈ ਲੈਣੇ, ਪਰ ਗਲਤ ਸੰਗਤ ਕਰਨੀ ਵੀਰੇ।
ਲੈ ਵੀ ਸ਼ੰਭੂ ਮੋਰਚੇ ਵਿੱਚ ਬੈਠੇ ਆ, ਉਰੇ ਬਹੁਤ ਸਾਰੇ ਬੰਦੇ ਆਏ ਵੇ ਆ, ਕਈਆਂ ਪਿੰਡਾਂ ਵਿੱਚ ਚਿੱਟਾ ਵਿਕ ਰਿਹਾ ਤੇ ਚਿੱਟਾ ਰੋਕਣੇ ਵਾਸਤੇ ਪੰਜਾਬ ਮਾ ਨਾਕੇ ਲਾਏ ਗਏ। ਪਹਿਲਾਂ ਬੜਾ ਰੌਲਾ ਪਿਆ। ਇਹੋ ਜਿਹਾ ਕਿ ਨਾਕਾ ਲੰਗੜੋਈ ਲੱਗਿਆ ਵਾ, ਲੰਗੜੋਈ ਭਾਨਰਾ ਬਾਈ।
ਹਾਂਜੀ ਵੀਰੇ, ਲੰਗੜੋਈ ਬੰਨੇ।
ਨਹੀਂ ਬਾਈ, ਲੰਗੜੋਈ ਵਾਲੇ ਐ। ਸਾਰਾ ਕਿਆ ਨਾਮ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ। ਤੇ ਵੀਰੇ ਸਾਡਾ, ਮੇਰਾ ਨਾਮ ਭਗਵੰਤ ਸਿੰਘ ਹੈ ਜੀ।
ਨਾਂ ਕਿਆ ਆਪਣਾ? ਅੱਛਾ, ਉੱਥੇ ਨਾਕਾ ਕਿਉਂ ਲਾਇਆ, ਦੱਸੋ ਕਹਾਣੀ ਜਰਾ।
ਸਾਡੇ ਪਿੰਡ ਦੇ ਵਿੱਚ ਵੀਰੇ ਚੱਟਾ ਐਂ ਵਿਕਦਾ ਸੀ ਜਿਵੇਂ ਦੁਕਾਨਾਂ ਤੋਂ ਟੌਫੀਆਂ ਵਿਕਦੀਆਂ ਨੇ।
ਵੇਚਦਾ ਕੌਣ ਤਾ?
ਸੈਂਸੀ ਨੇ ਵੀਰੇ ਸਾਡੇ, ਸੈਂਸੀ ਭਾਈਚਾਰਾ ਜਿਹੜਾ ਨਾ ਉਹ ਚੱਟਾ ਵੇਚਦੇ ਨੇ ਜੀ ਸਾਡੇ ਪਿੰਡ, ਘਰ ਪਤੇ ਤੋਂ ਜੀ।
ਅੱਛਾ, ਕਿੰਨੇ ਕੁ ਬੰਦੇ ਖਾਣ ਲੱਗ ਗਏ ਤੇ?
ਸਾਡੇ ਪਿੰਡ ਦੇ ਵਿੱਚ ਤਾਂ ਦੋ ਚਾਰ ਮੁੰਡੇ ਹੈਗੇ ਤੇ ਜੀ ਜਿਹੜਾ ਚੱਟਾ ਪੀਂਦੇ ਤੇ, ਬਾਕੀ ਸਾਡੇ ਬਾਹਰਲੇ ਪਿੰਡਾਂ ਦੇ ਵਿੱਚੋਂ ਬਹੁਤ ਲੋਕ ਆਉਂਦੇ ਤੇ ਜੀ।
ਸਾਡੇ ਪਿੰਡ ਵੀਰੇ ਲਗਭਗ
ਮੰਡੀ ਬਣ ਗਈ ਦੀ
ਹਾਂਜੀ, ਮੰਡੀ ਬਣ ਗਈ ਤੀ ਵੀਰੇ।
ਸਾਡੇ ਏਟੀਐਮ ਦੇ ਵਿੱਚੋਂ ਅੱਠ ਲੱਖ ਰੁਪਈਆ ਡੇਲੀ ਨਿਕਲਦਾ ਸੀਗਾ ਜੀ ਡੇਲੀ।
ਰੋਜ਼।
ਰੋਜ਼
ਪਿੰਡ ਕਿੱਡਾ ਕੁ ਹੈ?
ਪਿੰਡ ਦਾ ਸਾਡਾ ਜੀ ਅੱਠ ਨੌ ਸੌ ਵੋਟਾਂ, ਅੱਠ ਲੱਖ
ਅੱਠ ਨੌ ਸੌ ਵੋਟ ਆਈ ਸਾਡੇ ਪਿੰਡ ਦੀ।
ਆਮ ਸੌ ਠੀਕ ਜਿਹਾ ਪਿੰਡ ਹੈ।
ਰੁਪਈਆ। ਐਸ ਬੀ ਆਈ the bank branch ਆ।
ਅੱਠ ਲੱਖ ਰੋਜ਼।
ਹਾਂਜੀ, ਐਸ ਐਸ ਬੀ ਆਈ the bank branch ਆ।
ਹਾਂਜੀ ਵੀਰੇ।
ਪਿੰਡੋਂ ਏਟੀਐਮ ਤੋਂ ਚਿੱਟਾ ਨਾ ਸੌਰੀ ਉਹ ਕਢਾਉਂਦੇ ਸੀ ਪੈਸੇ, ਉੱਥੇ ਹੀ ਉਹ ਖਰੀਦਦੇ ਤੇ, ਜਿਹੜਾ ਘੱਟ ਕੇ ਹੁਣ ਸਿਰਫ ਮੈਨੂੰ ਲੱਗਦਾ ਵੀ ਉਹ ਦੋ ਕੁ ਲੱਖ 'ਤੇ ਆ ਗਿਆ। ਪੰਜ ਛੇ ਲੱਖ ਦਾ ਚਿੱਟਾ ਸਾਡੇ ਰੋਜ਼ ਵਿਕਦਾ ਸੀਗਾ ਬਾਈ। ਚੰਡੀਗੜ੍ਹ ਸਾਡੇ ਮੰਨ ਲਓ ਸਾਡੇ ਪਿੰਡ ਦਾ ਨੁਕਸਾਨ ਘੱਟ ਸੀ। ਸਾਡੇ ਪਿੰਡ 'ਚ ਲਗਭਗ ਪੰਜ ਸੱਤ ਮੁੰਡੇ ਨੇ ਜਿਹੜੇ ਉਹਨਾਂ ਦੇ ਭੜਕਾਏ ਹੋਏ ਸੀ, ਪਰ ਉਹ ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਤੋਂ ਬਕਿਆਉਣ ਲੱਗ ਗਏ ਸੀਗੇ, ਲਾਲਚ ਦੇ ਕੇ ਕਿਸੇ ਨੂੰ ਸੌ ਦੇ ਤਾ, ਕਿਸੇ ਨੂੰ ਦੋ ਸੌ ਦੇ ਤਾ। ਜਦੋਂ ਜਿਵੇਂ ਆਪਾਂ ਕਹਿੰਦੇ ਨਾ ਜੁਰਮ ਦੀ ਹੱਦ ਵੱਧ ਜਾਂਦੀ ਆ, ਫਿਰ ਸਾਨੇ ਇਹ ਸਟੈਪ ਚੱਕਿਆ ਬਾਈ ਜੀ। ਉੱਥੇ ਲੁੱਟਾਂ ਖੋਹਾਂ ਆਉਣ ਲੱਗ ਗਈਆਂ, ਐਕਸੀਡੈਂਟ ਹੋ ਗਏ। ਇੱਕ ਮੁੰਡੇ 'ਚ ਮੋਟਰਸਾਈਕਲ ਮਾਰਿਆ, ਉਹਦੇ ਆਹ ਰਾੜ ਪਈ ਆ, ਬਾਈ ਤੇਈ ਸਾਲ ਦਾ ਮੁੰਡਾ,
ਹੂੰ
ਹਾਂਜੀ,
ਠੀਕ ਆ ਜੀ। ਅਤੇ ਮੰਨ ਲਓ ਕੁੜੀਆਂ ਚੰਡੀਗੜ੍ਹ ਤੋਂ, ਪਟਿਆਲੇ ਤੋਂ ਬਈ ਉਹ
ਅੱਛਾ, ਚਿੱਟਾ ਲੈਣ।
ਸਾਡੇ ਵੀਰੇ ਪੁਲਿਸ ਵਾਲੇ ਮੁੰਡੇ ਵੀ ਚੱਟਾ ਲੈਣ ਆਉਂਦੇ ਹੁੰਦੇ ਤੇ ਜੀ।
ਸਾਡੇ ਲਵੇ ਵੀਡੀਓਜ਼ ਪਈਆਂ ਨੇ
ਵੀਡੀਓ ਵੀ ਪਈਆਂ ਨੇ ਆਪਣੇ ਕੋਲੇ। ਚੱਟਾ ਜਿਹੜਾ ਇਹੋ ਪੀਂਦੇ ਵੀ ਤੇ ਜੀ, ਉੱਥੇ ਨਾਲੇ ਕਾਰ ਸਾਈਡ ਤੇ ਲਾਉਣੀ ਵੀਰੇ। ਸਾਡੇ ਪਿੰਡ ਦੇ ਵਿੱਚ ਇਹੋ ਜਿਹੀ ਕੋਈ ਗੱਡੀ ਹੋਣੀ ਹੈਗੀ ਜਿਹੜੀ ਨਾ ਚੱਟਾ ਲੈਣ ਆਈ ਹੋਵੇ।
ਅੱਛਾ
ਕੁੜੀਆਂ ਵੀ ਸਾਡੇ ਪਿੰਡ ਚੱਟਾ ਲੈਣ ਆਉਂਦੀਆਂ ਦੀਆਂ ਜੀ, ਮੁੰਡੇ ਵੀ ਚੱਟਾ ਲੈਣ ਆਉਂਦੇ ਤੇ ਜੀ। ਤੇ ਜਿਹੜੇ ਇਹ ਆ ਪੁਲਿਸ ਵਾਲੇ ਨੇ ਨਾ ਮੁੰਡੇ, ਇਹ ਵੀ ਬਹੁਤ ਚੱਟਾ ਲੈ ਜਾਂਦੇ ਨੇ ਜੀ।
ਯਾਰ, ਚਿੱਟਾ ਉਹ ਲੈਂਦੇ ਕਿੱਥੇ ਜਿਹੜੇ ਬੰਦੇ ਵੇਚ ਰਹੇ, ਉਹ ਕਿੱਥੇ ਲੈ ਰਹੇ ਤੇ?
ਉਹ ਪਿੱਛੋਂ ਪਿੱਛੋਂ ਲੈਂਦੇ ਨੇ ਵੀਰੇ ਕਿਤੋਂ।
ਵੀਰੇ। ਉਹ ਤਾਂ ਨਾ ਜਮੀ ਛੋਟਾ ਹੀ ਜਿਹੀ ਚੀਜ਼ ਆ, ਮੰਨ ਲਓ
ਚਿੱਟਾ ਹੈ ਕਿਆ ਚੀਜ਼ ਹੈ?
ਮਾਤੜ ਬੰਦਿਆਂ ਨੂੰ ਪਤਾ ਹੀ ਨਹੀਂ ਕਈਆਂ ਦਾ।
ਹਾਂ, ਵਿੱਚ ਪਤਾ ਵੀ ਨਹੀਂ, ਸਹੀ ਗੱਲ ਆ ਵੀਰੇ।
ਨਸ਼ਾ ਇੱਕ ਚਿੱਟਾ ਵੀ ਬਾਈ ਜੀ, ਇੱਕ ਹੋਰ ਵੀ ਗੱਲ ਆ,
ਚਿੱਟਾ ਨੂਣ ਵਰਗਾ ਹੋਆ।
ਨਹੀਂ ਵੀਰੇ, ਨੂਣ ਤੋਂ ਨਹੀਂ, ਨੂਣ ਵਰਗਾ ਨਹੀਂ ਹੈਗਾ, ਕਲੀ ਵਰਗਾ ਆ, ਜਮੇ ਕਲੀ ਵਰਗਾ।
ਬਿਲਕੁਲ ਜੀ, ਕਲੀ ਵਰਗਾ, ਕਲੀ ਵਰਗਾ ਹੁੰਦਾ। ਇੱਕ ਹੋਰ ਵੀ ਆ, ਚਿੱਟੇ ਦੇ ਵਿੱਚ ਨਾ ਵੀਰੇ ਉਹ ਨਸ਼ੀਲੀਆਂ ਗੋਲੀਆਂ ਕੁੱਟ ਕੇ, ਠੀਕ ਆ, ਉਹਨਾਂ ਦਾ ਪੈਸਿਆਂ ਦਾ ਇੱਕ ਮਤਲਬ ਯਾਰ, ਉਹ ਕੁਛ ਵੀ ਵੇਚੀ ਜਾਂਦੇ ਨੇ, ਨਸ਼ੇੜੀ ਉਹਨਾਂ ਦੀਆਂ ਮਿੰਨਤਾਂ ਕਰਦੇ ਤੀ, ਠੀਕ ਆ, ਇਹ ਸਿਸਟਮ ਆ।
ਹੂੰ
ਤੇ
ਸਾਡੇ ਪਿੰਡ ਦੇ ਵਿੱਚ ਵੀਰੇ ਉਹ ਸੈਂਸੀਆਂ ਨੂੰ ਨਾ ਉਹ <clears throat> ਆਪਣੇ ਮਹਿੰਗੀ ਤੋਂ ਮਹਿੰਗੀ ਕੀਮਤੀ ਫੋਨ ਧਰ ਕੇ ਫੋਨ ਦੇ ਜਾਂਦੇ ਤੇ ਆਪਦੇ, ਫਿਰ ਉਹਨਾਂ ਤੋਂ ਚੱਟਾ ਲੈ ਕੇ ਜਾਂਦੇ ਤੇ।
ਹੂੰ
ਤੇ ਜਿਵੇਂ ਕਿ ਬੱਕਰੀਆਂ ਵੇਚ ਗਿਆ ਕੋਈ, ਠੀਕ ਆ, ਚਾਹ ਪੱਤੀ ਵੇਚ ਗਿਆ ਵੀਰੇ ਕੋਈ, ਖੰਡ ਚੱਕ ਲਏ ਘਰੋਂ, ਸੂਟ ਚੱਕ ਲਏ ਆਪਦੇ ਮਾਵਾਂ ਦੇ ਭੈਣਾਂ ਦੇ ਘਰੋਂ, ਹਾਂਜੀ ਸੂਟ ਚੱਕ ਕੇ ਲਿਆਉਂਦੇ ਹੁੰਦੇ ਤੇ ਵੀਰੇ ਉਹ
ਅੱਛਾ, ਐਨੇ
ਲੱਕੜਾਂ,
ਲੱਕੜਾਂ ਤੱਕ ਵੇਚੀਆਂ ਨੇ ਜੀ ਸੈਂਸੀਆਂ ਨੇ।
ਜਾਣੀ ਸੌ ਵਾਲਾ ਬੰਦਾ ਵੀ ਆਉਂਦਾ ਸੀ ਸਾਡੇ ਪਿੰਡ, ਦਸ ਹਜ਼ਾਰ ਵਾਲਾ ਵੀ ਆਉਂਦਾ ਸੀ ਗੱਡੀਆਂ ਦੇ ਵਿੱਚ।
ਚਿੱਟਾ ਹੈ ਕਿਆ ਮੁੱਲ, ਕਿੰਨਾ ਮੁੱਲ ਕਿਆ ਹਿਸਾਬ ਕਿਤਾਬ ਹੈ?
ਇਹ ਦੋ ਸੌ ਰੁਪਏ ਦਾ ਵੀਰੇ ਐਡੀ ਕੁ ਬਿੱਟ ਜੀ ਦਿੰਦੇ ਨੇ ਜੀ, ਦੋ ਸੌ ਰੁਪਏ ਦੀ ਛੋਟੀ ਜੀ, ਉਹ ਕੇਰਾਂ ਹੀ ਪੀਂਦੇ ਨੇ ਜੀ ਉਹ।
ਇੰਨੀ ਜਮੀ ਬਾਲ ਵਰਗੀ ਹੁੰਦੀ ਆ ਬਈ ਉਹ।
ਅੱਛਾ,
ਹਾਂ, ਫਿਰ ਪੰਜ ਸੌ ਦਾ ਜੀ ਥੋੜ੍ਹਾ ਜਿਹਾ ਉਦੋਂ ਵੀ ਵਧਾ ਦਿੰਦੇ ਨੇ, ਫਿਰ ਮੁੰਡੇ ਰਲ ਕੇ ਲੈ ਲੈਂਦੇ ਨੇ ਜੀ, ਜਿਵੇਂ ਹਜ਼ਾਰ ਦਾ ਲੈ ਲਿਆ ਫਿਰ ਉਹ ਪੀਂਦੇ ਨੇ ਜੀ।
ਇਹ ਮੈਨੂੰ ਲੱਗਦਾ ਗ੍ਰਾਮ ਗ੍ਰਾਮ ਹੈਗਾ ਜੀ ਉਹ, ਮੈਨੂੰ ਲੱਗਦਾ ਚਾਰ ਹਜ਼ਾਰ ਦਾ ਕੁਛ ਗ੍ਰਾਮ ਆ ਜੀ। ਜਿਵੇਂ ਹੁਣ
ਪੁਲਿਸ ਨੂੰ ਕਦੇ ਸ਼ਿਕਾਇਤ ਨਹੀਂ ਕਰੀ ਰੌਲਾ ਵੀ ਯਾਰ ਕੋਈ?
ਵੀਰੇ ਦੱਸਿਆ ਪੁਲਿਸ ਨੂੰ ਬਥੇਰਾ ਦੱਸਿਆ, ਪੁਲਿਸ ਵਿਚਾਰੀ ਕੀ ਕਰਦੀ ਹੈ ਜੀ, ਆਪਦਾ ਫਰਜ਼ ਨਿਭਾ ਜਾਂਦੀ ਆ, ਆ ਜਾਂਦੀ ਆ ਮਾਰ ਕੇ ਗੇੜਾ ਗੂੜਾ।
ਦੇਖੋ
ਇਹਨਾਂ ਦੇ ਤਾਂ ਵੀਰੇ ਲਿੰਕ ਇਹੋ ਜਿਹੇ ਨੇ, ਨਾਲ ਵਾਲੇ ਪਿੰਡਾਂ ਦੇ ਵਿੱਚੋਂ ਜਿਹੜੇ ਸੈਂਸੀ ਭਾਈਚਾਰਾ ਹੁੰਦਾ ਜੀ, ਉਹ ਵੀ ਦੱਸ ਦਿੰਦੇ ਨੇ ਵੀ ਹੁਣ ਪੁਲਿਸ ਆ ਗਈ, ਉਰਾਂ ਪਰਾਂ ਹੋ ਜਾਓ। ਫਿਰ ਇਹ ਆਪਣੇ ਜਿਹੜੇ ਜ਼ਿਮੀਂਦਾਰ ਭਾਈ ਨੇ ਉਹਨਾਂ ਦੀਆਂ ਮੋਟਰਾਂ ਮਾਟਰਾਂ ਦੇ ਲੁਕ ਜਾਂਦੇ ਨੇ, ਉਹਨਾਂ ਦੇ ਖੇਤਾਂ 'ਚ ਲੁਕ ਜਾਂਦੇ ਨੇ ਜੀ। ਤੇ ਸਾਡੇ ਪਿੰਡ ਦੇ ਵਿੱਚੋਂ ਇਹੋ ਜਿਹੇ ਘਰ ਵੀ ਨੇ ਵੀਰੇ, ਜਿਵੇਂ ਹੁਣ ਆਪਾਂ ਪੁਲਿਸ ਨੂੰ ਫੜਾ ਦੇ ਜੀ, ਇਹ ਸਾਡੇ ਪਿੰਡ ਜਿਵੇਂ ਕੋਈ ਮੰਤਰੀ ਉਹ ਆਇਆ, ਮੰਤਰੀ ਮੈਨੂੰ ਲੱਗਦਾ ਟੂਲ ਪਲਾਜ਼ਾ ਨਹੀਂ ਟੱਪਦਾ ਹੁੰਦਾ ਸੀ ਵੀਰੇ, ਇਹਨਾਂ ਦੀ ਜ਼ਮਾਨਤ ਨੂੰ ਆਰ ਇਹਨਾਂ ਨੂੰ ਛੁਡਾਉਣ ਨੂੰ ਪਹਿਲਾਂ ਵਗ ਜਾਂਦੇ ਹੁੰਦੇ ਨੇ।
ਹੂੰ
ਪਤਾ ਕੀ ਹੈ ਜੀ, ਦੇਖੋ ਸਾਰੀ ਪੁਲਿਸ ਵੀ ਨਹੀਂ ਮਾੜੀ ਹੈਗੀ, ਆਪਾਂ ਕਹਿ ਦਈਏ ਪੁਲਿਸ ਨੇ ਬਥੇਰਾ ਸਾਥ ਦਿੱਤਾ ਸਾਡਾ, ਪਰ ਵਿੱਚ ਕੁਛ ਕੁ ਬੰਦਿਆਂ ਦੀ ਸੈਟਿੰਗ ਹੋ ਸਕਦੀ ਹੈ ਇਹਨਾਂ ਨਾਲ, ਠੀਕ ਆ।
ਨਾਕਾ ਫਿਰ ਕਿਸ ਤਰ੍ਹਾਂ ਲਾਇਆ ਥਾਨੇ
ਨਾਕਾ ਸਾਡਾ ਜੀ ਟੀ ਪੁਆਇੰਟ ਤੇ ਲੱਗਿਆ ਹੋਇਆ ਚੌਵੀ ਘੰਟੇ ਦਾ,
ਨਾ, ਕਿਸ ਤਰ੍ਹਾਂ ਸ਼ੁਰੂ ਕਰਿਆ ਉਹ ਫਿਰ, ਕਿਸ ਸਕੀਮ ਬਣਾਈ ਨਾਕਾ ਲਾ?
ਸਾਡੇ ਵੀਰੇ ਬਾਬੇ ਨਰਮਾਨ ਦਾਸ ਦਾ ਡੇਰਾ ਜੀ ਵੀਰੇ, ਮੈਂ ਦੱਸਦਾ ਵੀਰੇ ਤੁਹਾਨੂੰ, ਬਾਬੇ ਨਰਮਾਨ ਦਾਸ ਦਾ ਜੀ ਡੇਰਾ ਸਾਡੇ ਉੱਥੇ, ਸਾਨੇ ਨਾਲ ਭਾਨਰੇ ਪਿੰਡ ਤੋਂ ਰਲਾਏ, ਭਾਨਰੀ ਪਿੰਡ ਤੋਂ ਰਲਾਏ, ਡਰੌਲੇ ਪਿੰਡ ਤੋਂ ਰਲਾਏ, ਕੁਛ ਸਾਡੇ ਪਿੰਡ ਦੇ ਬੰਦੇ ਬੰਦੇ ਤੇ ਜੀ ਮੁੰਡੇ ਤੇ ਸਾਰੇ ਸਾਨੇ ਉੱਥੇ ਬਾਬੇ ਨਰਮਾਨ ਦਾਸ ਤੇ ਅਰਦਾਸ ਕਰਾਈ ਜੀ, ਨੇਮ ਕਰਾ ਕੇ ਸਾਰਿਆਂ ਜਾਣਿਆਂ ਦਾ।
ਨਹੀਂ ਤਾਂ ਪਿੰਡ ਮਾ ਵਿਰੋਧ ਬਹੁਤ ਕਰਦੇ ਆ ਲੋਕ, ਕਈ ਮੇਰੇ ਗੋਲੀ ਵੀ ਚੱਲੀ ਹੈ। ਹੂੰ
ਫੇਰ ਸਾਨੇ ਸੈਂਸੀਆਂ ਦੇ ਜਿਹੜੇ ਇਹ ਸੈਂਸੀ ਭਾਈਚਾਰਾ, ਇਹਨਾਂ ਦੇ ਘਰ ਜਾ ਕੇ ਕੱਲੇ ਕੱਲੇ ਨੂੰ ਸਾਨੇ ਚਾਰੇ ਪਿੰਡਾਂ ਦਿਆਂ ਨੇ ਲੋਕਾਂ ਨੇ ਸਮਝਾਇਆ ਵੀ ਵੀਰੇ ਅੱਜ ਤੋਂ ਬਾਅਦ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਵੀ ਅੱਜ ਤੋਂ ਬਾਅਦ ਚੱਟਾ ਨਾ ਵੇਚਿਓ।
ਹੱਥ ਬੰਨ੍ਹ ਕੇ ਅਸੀਂ ਇਹਨਾਂ ਨੂੰ।
ਨਾ ਸਮਝਣ ਦੇ ਬਾਵਜੂਦ ਵੀ ਵੀਰੇ ਉਦੋਂ ਬਾਅਦ ਵੀ ਫਿਰ ਚਿੱਟਾ ਵਿਕਦਾ ਰਿਹਾ, ਚਿੱਟਾ ਵਿਕਦਾ ਰਿਹਾ।
ਹੂੰ
ਸਾਡੇ ਪਿੰਡ ਦੇ ਵਿੱਚ ਜਿਹੜੇ ਮੁੰਡੇ ਆਉਂਦੇ ਹੁੰਦੇ ਤੇ ਚੱਟਾ ਲੈਣ, ਅਸੀਂ ਉਹਨਾਂ ਨੂੰ ਰੋਕਦੇ ਹੁੰਦੇ ਤੇ ਤਲਾਸ਼ੀ ਕਰਦੇ ਹੁੰਦੇ, ਤੇ ਜਦ ਕੋਈ ਨਹੀਂ ਮੰਨਦਾ ਹੁੰਦਾ ਤੀ ਤਾਂ ਫਿਰ ਸਾਡੇ ਲਵੇ ਵੀਰੇ ਪਿੱਛੇ ਨਾ ਸਾਡੀ ਚਲ ਚਲਾਨੀ ਜੀ ਬਣਾਈ ਹੋਈ ਤੀ, ਉੱਥੇ ਜਾ ਕੇ ਅਸੀਂ ਫੇਰਦੇ ਤੇ ਵੀਰੇ ਉਹਨਾਂ ਦੇ ਡਾਂਗ, ਫਿਰ ਉਹ ਦੱਸਦੇ ਹੁੰਦੇ ਤੇ ਵੀ ਇਹ ਤੋਂ ਲੈ ਕੇ ਆਏ ਆ, ਇਹਨੇ ਸਾਨੂੰ ਦਿੱਤਾ।
ਅੱਛਾ,
ਉਦੋਂ ਬਾਅਦ ਜਦ ਨਾ ਜਿਹੜੇ ਇਹ ਬਾਹਰੋਂ ਆਵਾਜਾਈ ਤੀ ਵੀਰੇ ਜ਼ਿਆਦੇ ਆਉਂਦੇ ਜਾਂਦੇ ਹੁੰਦੇ ਤੇ ਜਿਵੇਂ ਗੱਡੀਆਂ ਵੀ ਬੰਦ ਹੋ ਗਈਆਂ, ਮੋਟਰਸਾਈਕਲਾਂ ਦੇ ਜਿਹੜੇ ਮੁੰਡੇ ਲੈਣ ਆਉਂਦੇ ਹੁੰਦੇ ਤੇ ਉਹ ਵੀ ਬੰਦ ਹੋ ਗਏ, ਤੇ ਚੋਰੀ ਦੇ ਮੋਟਰਸਾਈਕਲ ਵੀਰੇ ਸਾਨੇ ਸਪਲੈਂਡਰ ਘੱਟੋ ਘੱਟ ਥਾਣੇ ਦੇ ਵਿੱਚ ਪੰਦਰਾਂ ਫੜਾਤੇ ਹਾਂਜੀ, ਚੌਦਾਂ ਪੰਦਰਾਂ ਮੋਟਰਸਾਈਕਲ ਦਾ ਸਾਨੇ ਮੜਵਾਤੇ ਜੀ।
ਹੂੰ ਹੂੰ, ਅੱਛਾ। ਹੁਣ
ਅਰ ਮੁੰਡਿਆਂ ਦੇ ਮੋਬਾਇਲ ਮੋਬਾਇਲ ਤੇ ਜਿਹੜੇ ਮੁੰਡਿਆਂ ਦੇ ਬਹੁਤ ਦਬਾਏ ਨੇ ਸੈਂਸੀਆਂ ਤੋਂ ਜੀ, ਪੈਸੇ ਦਬਾ ਦਬਾ ਕੇ ਉਹਨਾਂ ਦੇ, ਜਦ ਉਹ ਪੈਸੇ ਲੈਣ ਆਉਂਦੇ ਹੁੰਦੇ ਤੇ ਫਿਰ ਉਹਨਾਂ ਦੇ ਅਸੀਂ ਫੋਨ ਦਬਾਉਂਦੇ ਤੇ ਮੁੜ।
ਕੁੜੀਆਂ ਵੀ ਆ ਰਹੀ ਸੀ ਕੱਲੀਆਂ?
ਕੁੜੀਆਂ ਵੀ ਵੀਰੇ, ਬਹੁਤ ਕੁੜੀਆਂ ਵੀ
ਕੁੜੀਆਂ ਵੀ ਆ ਰਹੀਆਂ
ਕਿੱਥੇ ਦੇ ਆਂਦੀ? ਪਟਿਆਲੇ, ਮੋਹਾਲੀ, ਚੰਡੀ?
ਇਹ ਜਿਵੇਂ ਚੰਡੀਗੜ੍ਹ ਤੋਂ ਵੀਰੇ, ਖਰੜ ਤੋਂ, ਖੈੜ ਤੋਂ,
ਪਟਿਆਲੇ ਤੋਂ।
ਪੜ੍ਹੀ ਲਿਖੀ ਕੁੜੀਆਂ
ਹਾਂਜੀ,
ਬਹੁਤ ਜੀ ਪੜ੍ਹੀਆਂ ਲਿਖੀਆਂ ਕੁੜੀਆਂ ਵੀਰੇ,
ਕਾਰਾਂ ਜਾਂਦੀ ਤੇ
ਟੈਟੂ ਆ ਜਿਹੜੇ ਟੈਟੂ ਜੇ ਛਾਪਣ ਵਾਲੇ ਹੁੰਦੇ ਨੇ, ਉਹ ਇੱਕ ਜੋੜਾ ਜਿਹਾ ਉਹ ਪੱਕਾ ਹੀ ਪੈਂਦਾ।
ਗੱਡੀਆਂ 'ਚ ਜੀ, ਗੱਡੀਆਂ 'ਚ।
ਉਹ ਉਹਨਾਂ ਤੋਂ ਇਹ ਟੈਟੂ ਟੂਟੂ ਛਪਾਉਂਦੇ ਤੇ ਉਹਨਾਂ ਤੋਂ ਇਹ ਸਮਾਨ ਸਮੂਨ ਲੈਂਦੇ ਤੇ। ਬਾਈ ਦੇਖਿਓ ਉਹਨਾਂ ਦੀ ਗੱਲ ਹੋਰ ਆਈ, ਉਹਨਾਂ ਲਵੇ ਵੱਡੀਆਂ ਗੱਡੀਆਂ ਨੇ, ਬੜੇ ਬੜੇ ਮੋਬਾਇਲ ਨੇ, ਠੀਕ ਆ ਜੀ।
ਆਪਾਂ ਵੀਰੇ ਐਵੇਂ ਦੀਆਂ ਵੀ ਗੱਲਾਂ ਨੇ, ਆਪਾਂ ਤੁਹਾਡੇ ਕੈਮਰੇ ਸਾਹਮਣੇ ਆਪਾਂ ਦੇਖੋ, ਇਹਨਾਂ ਨੇ ਛੋਟੇ ਵੱਡੇ ਸਾਰਿਆਂ ਨੇ ਦੇਖਣੀਆਂ ਨੇ ਵੀਡੀਓ ਇਹ, ਆਪਾਂ ਦੱਸ ਨਹੀਂ ਸਕਦੇ ਵੀ ਯਾਰ ਉਹਨਾਂ ਨਾਲ ਵੀਰੇ ਕੋਈ ਬਾ ਹੱਦੇ ਹੋਈ ਪਈ ਤੀ ਜਮੀ।
ਹਾਂਜੀ, ਤੇ
ਨਾਕਾ ਫਿਰ ਪੱਕਾ ਲਾਇਆ ਵਾ ਹੁਣ?
ਪੱਕਾ ਲਾਇਆ ਵੀਰੇ ਸਾਨੇ
ਹਾਂਜੀ ਪੱਕਾ ਜੀ, ਹਾਲੇ ਤੱਕ ਪੱਕਾ ਚੱਲ ਰਿਹਾ
ਬੰਦੇ ਖੜੇ ਕਿੰਨੇ ਰੋਜ਼ ਬੰਦੇ ਖੜਦੇ?
ਸਾਡਾ ਰਾਤ ਨੂੰ ਉੱਥੇ ਦਸ ਬਾਰਾਂ ਮੁੰਡਿਆਂ ਦਾ ਜੀ ਪਹਿਰਾ ਲੱਗਦਾ ਹੁੰਦਾ। ਜਿਵੇਂ ਪੰਜ ਮੁੰਡੇ ਭਾਨਰੇ ਤੋਂ ਆਉਂਦੇ ਨੇ ਜੀ, ਪੰਜ ਭਾਨਰੀ ਤੋਂ, ਪੰਜ ਲੰਗੜੋਈ ਤੋਂ ਸਾਡੇ ਪਿੰਡ ਦੇ ਹੁੰਦੇ ਨੇ, ਤਿੰਨ ਚਾਰ ਡਰੌਲੇ ਤੋਂ ਹੁੰਦੇ ਨੇ ਜੀ, ਵੀਹ ਪੰਦਰਾਂ ਬੰਦੇ ਵੀਹ ਦਾ ਪਹਿਰਾ ਲੱਗਦਾ ਜੀ।
ਤਿੰਨੇ ਪਿੰਡਾਂ 'ਚ।
ਉੱਥੇ ਚਾਹ ਪਾਣੀ ਦਾ ਪ੍ਰਬੰਧ ਹੈ ਜੀ, ਪੱਖਿਆਂ ਦਾ ਪ੍ਰਬੰਧ ਹੈ ਜੀ, ਲਾਈਟ ਦਾ ਪ੍ਰਬੰਧ ਹੈ ਜੀ, ਪੂਰੀਆਂ ਸੁੱਖ ਸਹੂਲਤਾਂ ਨੇ ਜੀ ਉੱਥੇ। ਆਹ ਸਿਆਲ
ਜਿਹੜੇ ਉੱਥੇ ਬਜ਼ੁਰਗ ਆ ਜਾਂਦੇ ਨੇ ਤਾਸ਼ ਖੇਡਣ।
ਉਹਦੇ ਬਾਅਦ ਤਾਂ ਨਹੀਂ ਫੜਿਆ ਗਿਆ? ਘਟਿਆ ਫਿਰ, ਘਟ ਕੇ ਜਮੀ।
ਹਾਂਜੀ ਹਾਂਜੀ।
ਹਾਂ ਬਹੁਤ ਫਰਕ ਪੈ ਗਿਆ ਵੀਰੇ। ਜਿਹੜੀਆਂ ਗੱਡੀਆਂ ਗੁੱਡੀਆਂ ਬਾਹਰੋਂ ਮੁੰਡੇ ਆਉਂਦੇ ਹੁੰਦੇ ਤੇ ਆਵਾਜਾਈ ਹੁੰਦੀ ਸੀ ਜੀ, ਇਹ ਤਾਂ ਜਮੀ ਬਿਲਕੁਲ ਬੰਦ ਹੋ ਗਈ ਜੀ।
ਹੁਣ ਹੁਣ ਵੀਰ ਜੀ ਕੰਮ ਕਰਦੇ ਨੇ ਇਹ ਲੇਡੀਜ਼ ਦੇ ਮੋਢੇ ਤੇ ਰੱਖ ਕੇ, ਕਿਉਂਕਿ ਅਸੀਂ ਲੇਡੀ ਦੀ ਤਲਾਸ਼ੀ ਨਹੀਂ ਕਰ ਸਕਦੇ,
ਹਾਂਜੀ, ਲੇਡੀਜ਼ ਦੀ ਅਸੀਂ ਤਲਾਸ਼ੀ ਨਹੀਂ ਲੈ ਸਕਦੇ,
ਜਨਾਨੀ ਨੂੰ ਮੂਹਰੇ ਲਾ ਲਿਆ।
ਠੀਕ ਆ ਜੀ। ਹਾਂਜੀ, ਤੇ ਇਹ ਹੋ ਗਿਆ।
ਮੂਹਰੇ ਲਾ ਲਏ ਜੀ ਜਨਾਨੀਆਂ ਨੂੰ।
ਤੇ ਬਾਕੀ ਕੁਛ ਅਸੀਂ ਵੀ ਜਿਵੇਂ ਇੱਧਰ ਵੀ ਜੀ ਹੋ ਗਏ, ਥੋੜ੍ਹਾ ਥੋੜ੍ਹਾ ਉਹ ਆ, ਯਾਨੀ ਜੇ ਆਪਾਂ ਕਹਿ ਦਈਏ ਤਾਂ ਪਹਿਲਾਂ ਸੌ ਪਰਸੈਂਟ ਚੋਂ ਹੁਣ ਪੱਚੀ ਕੁ ਪਰਸੈਂਟ ਇਹ ਪਰਦੇ ਛੱਡਦਿਆਂ ਨਾਲ ਕਰ ਰਹੇ ਨੇ। ਤਿੰਨ ਚਾਰ ਜਣੇ ਹੈਗੇ ਨੇ ਉਹ ਜਿਹੜੇ ਬੰਦ ਇਹ ਕੰਮ ਕਰ ਰਹੇ ਨੇ। ਤੇ ਸਾਨੂੰ ਵੀ ਅਸੀਂ ਇੱਕ ਬੈਠੇ ਹਾਂ ਉਮੀਦ ਤੇ ਠੰਡੇ ਮਤੇ ਨਾਲ ਵੀ ਚੱਲ ਜੇ ਹਲੇ ਵੀ ਸੁਧਰ ਜਾਣਗੇ ਸੁਧਰ ਜਾਣਗੇ। ਅਸੀਂ ਜਾਣੀ ਹਾਂਜੀ
ਸਾਨੇ ਵੀਰੇ ਦੋ ਤਿੰਨ ਮੌਕੇ ਦੇਤੇ ਜੀ ਇਹਨਾਂ ਨੂੰ, ਬਹੁਤ ਹੱਥ ਬੰਨ ਕੇ ਕਹਿਤਾ ਸਾਰਿਆਂ ਨੂੰ। ਸਾਨੇ ਜਿਹੜੇ ਮੁੰਡੇ ਨੇ ਨਾ ਉਹਨਾਂ ਨੂੰ ਵੀ ਸਮਝਾਇਆ ਵੀ ਯਾਰ ਦੇਖੋ ਸੋਨੇ ਬਹੁਤ ਕੁਛ ਬਣਾ ਲਿਆ ਬਾਈ ਬਣ ਕੇ, ਵੀ ਤੁਸੀਂ ਹੁਣ ਇਹ ਖਹਿੜਾ ਛੱਡ ਦਿਓ ਵੀ ਯਾਰ ਕਾਹਨੂੰ ਕਿ ਉਹ ਹੈਗੇ ਨੇ ਜੀ ਸੌ ਕੁ ਘਰ ਹੈਗਾ।
ਉਹ ਕਿੰਨੇ ਕਿੰਨੇ ਕੁ ਪਰਿਵਾਰ ਹੈ? ਖਾਸੇ ਹੈ।
ਹਾਂਜੀ,
ਨਹੀਂ ਸਾਰੇ ਨਹੀਂ ਹੁਣ ਵੇਚਦੇ, ਪਹਿਲਾਂ ਲਗਭਗ ਵੇਚਦੇ ਸੀਗੇ ਪੱਚੀ ਤੀਹ ਘਰ, ਤੇ ਹੁਣ ਉਹ ਚੋਂ ਘੱਟ ਕੇ ਸਿਰਫ ਰਹਿ ਗਏ ਦਸ ਕੁ ਜਣੇ। ਦਸ ਕੁ ਚੋਂ ਚਾਰ ਜ਼ਿਆਦਾ ਅਪਡੇਟ ਨੇ ਹੁਣ।
ਸਾਨੇ ਵੀਰੇ ਪਰਮਿੰਦਰ ਝੋਟੇ ਨਾਲ ਵੀਰੇ ਨਾਲ ਵੀ ਗੱਲ ਕਰੀ ਤੀ, ਉਹ ਕਹਿੰਦਾ ਯਾਰ ਵੀ ਤੁਸੀਂ ਟੈਨਸ਼ਨ ਨਾ ਲਓ, ਚਾਹੇ ਮੈਨੂੰ ਅੱਧੀ ਰਾਤ ਬੁਲਾਓ ਤੁਸੀਂ, ਵੀ ਦੱਬ ਕੇ ਰੱਖੋ ਕੰਮ, ਵੀ ਅੱਜ ਨਹੀਂ ਤਾਂ ਕੱਲ ਨੂੰ ਫਰਕ ਪਊਗਾ, ਵੀ ਤੁਸੀਂ ਮੈਨੂੰ ਵੀ ਬੁਲਾਓ ਚਾਹੇ ਉਰੇ, ਜਿਵੇਂ ਕਿਸੇ ਤੇ ਡਾਂਗ ਫੇਰਨੀ ਪਊਗੀ ਤਾਂ ਕਹਿੰਦਾ ਆਪਾਂ ਡਾਂਗ ਵੀ ਫੇਰਾਂਗੇ ਵੀਰੇ।
ਅਸੀਂ ਅਸਲ 'ਚ ਨਾ ਜੀ ਅਸੀਂ ਵੀ ਕਹਿੰਦੇ ਹਾਂ ਵੀ ਸਰਕਾਰ ਦੇ ਨਾਲ ਅਸੀਂ ਚੱਲੀਏ, ਠੀਕ ਆ ਜੀ। ਅਸੀਂ ਪਹਿਲਾਂ ਵੀ ਸਰਕਾਰ ਦੇ ਨਾਲ ਹੀ ਚੱਲੇ ਹਾਂ, ਚਲੋ ਸਾਡੀ ਮਦਦ ਹੁੰਦੀ ਰਹੀ ਆ, ਜਿਵੇਂ ਜਿਵੇਂ ਕਹੀ ਅਸੀਂ ਸਾਡੀ ਮਦਦ ਹੁੰਦੀ ਆ। ਕੁਛ ਬਈ ਹੁਣ ਰੈਲੀਆਂ ਕਰਕੇ ਪੁਲਿਸ ਦੀਆਂ ਡਿਊਟੀਆਂ ਉੱਧਰ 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 ਉੱਧਰ, ਇਹ ਕੰਮ ਬਹੁਤ ਚੱਲਦਾ ਅਤੇ ਮੁਲਾਜ਼ਮਾਂ ਦੀ ਵੀ ਘਾਟ ਰਹੀ ਆ। ਸਾਡੇ ਪਹਿਲਾਂ ਐਸ ਐਚ ਓ ਸੀਗੇ ਕਰਨਵੀਰ ਸਿੰਘ ਸੰਧੂ, ਉਹਨਾਂ ਨੇ ਬਹੁਤ ਵਧੀਆ ਜਾਣੀ ਬਹੁਤ ਵਧੀਆ ਕੰਮ ਕਰਿਆ ਉਹਨਾਂ ਨੇ, ਸਪੋਰਟ ਮਿਲੀ ਜਾਂਦੀ ਹੈ ਜੀ। ਪਰ ਹੁਣ ਜਿਵੇਂ ਸਾਨੂੰ ਲੋੜ ਸੀਗੀ ਸਾਨੂੰ ਵੀ ਲੇਡੀਜ਼ ਕਾਂਸਟੇਬਲ ਉੱਥੇ ਹੈ ਨਾ, ਪਰ ਉਹ ਨਹੀਂ ਸਾਨੂੰ ਮਿਲੇ ਹੈਗੇ
ਹਾਂਜੀ, ਤਲਾਸ਼ੀ ਨਹੀਂ ਨਾ ਵੀਰੇ ਆਪਾਂ ਲੈ ਸਕਦੇ ਜੀ ਕੋਈ।
ਤੈਨੂੰ ਅੱਛਾ ਇਹਦੇ ਕਿਆ ਲੱਗਾ ਵੀ ਜਿਹੜਾ ਇਸ ਤਰ੍ਹਾਂ ਪੜ੍ਹੀ ਲਿਖੀਆਂ ਕੁੜੀਆਂ ਕਾਰਾਂ ਮਾ ਆ ਕੇ ਪੀ ਰਹੀਆਂ, ਹੋਰ ਕਿਆ ਮਸਲਾ ਹੈ ਇਹਦਾ, ਅਸਲ
ਵੀਰੇ। ਇਹ
ਵੀਰੇ
ਕਾਰਨ ਕਿਆ ਹੈ?
ਪਤਾ ਕੀ ਆ,
ਯਾਰ ਇਹ ਕੀ ਗਾਹਾਂ ਯੋਧੇ ਜੰਮਣਗੀਆਂ ਯਾਰ, ਕੀ ਇਹ ਨਸੀਹਤ ਦੇਣਗੇ ਯਾਰ ਗਾਹਾਂ ਲੋਕਾਂ ਨੂੰ ਹਨਾ ਬਾਈ। ਜਦ ਜਿਹੜੀਆਂ ਮਾਵਾਂ ਦੇ ਪੁੱਤ ਦੇ ਇਹ ਦੇਖਦੇ ਨਹੀਂ ਯਾਰ ਬਾਈ, ਇਹਨਾਂ ਨੂੰ ਦਿਖਦਾ ਨਹੀਂ ਕੁਛ ਵੀ ਇਹ ਕੀ ਬਣ ਰਿਹਾ। ਜਿਨ੍ਹਾਂ ਨਾਲ ਇਹ ਮੁੰਡਿਆਂ ਨਾਲ ਨਸ਼ੇੜੀਆਂ ਨਾਲ ਰਹਿੰਦੀਆਂ ਨੇ ਬਾਈ, ਉਹ ਕੀ ਯਾਰ ਉਹ ਕਰਨਗੇ ਬਾਈ।
ਕੁੜੀਆਂ ਕੁੜੀਆਂ ਨੂੰ ਵੀਰੇ ਗਲਤ ਗਾਈਡ ਕਰਿਆ ਕਰਦੇ ਨੇ, ਠੀਕ ਆ। ਕੁੜੀਆਂ ਨੂੰ ਜਿਹੜੇ ਵਧੀਆ ਪਰਿਵਾਰਾਂ ਦੇ ਬੰਦੇ ਨੇ, ਜਿਹੜੀਆਂ ਕੁੜੀਆਂ ਪੀਜੀ ਪੂਜੀ 'ਚ ਰਹਿੰਦੀਆਂ ਨੇ ਨਾ, ਇਹਨਾਂ ਦੀ ਧਿਆਨ ਰੱਖਣਾ ਚਾਹੀਦਾ ਇਹਨਾਂ ਨੂੰ। ਅਸੀਂ ਤਾਂ ਇੱਕੇ ਗੱਲ ਕਹਿੰਦੇ ਹਾਂ ਆਪਣੇ ਉਹਨਾਂ ਦੇ ਮਾਂ ਬਾਪਾਂ ਨੂੰ, ਇਹ ਬੜੀਆਂ ਗੱਡੀਆਂ ਵਾਲੇ ਹੋਰ ਬੰਦੇ ਆ ਕੇ ਉਹਨਾਂ ਨੂੰ ਥੋੜ੍ਹਾ ਜਿਹਾ ਉਹ ਕਰਦੇ ਨੇ, ਆਹ ਚੀਜ਼ ਦੇਖ ਲਾ, ਆਹ ਚੀਜ਼। ਕੁਛ ਇਹਨਾਂ ਦੇ ਮੁੰਡੇ, ਇਹਨਾਂ ਦੇ ਮੁੰਡਿਆਂ ਦਾ ਬਹੁਤ ਯੋਗਦਾਨ ਆ ਜੀ ਵਿੱਚ। ਇਹਨਾਂ ਦੀਆਂ ਕੁੜੀਆਂ ਵੇਚਦੀਆਂ ਨੇ ਮੁੰਡਿਆਂ ਨੂੰ, ਠੀਕ ਆ। ਮੁੰਡਿਆਂ ਦੇ ਵੀ ਲਿੰਕ ਬਣੇ ਹੋਏ ਨੇ ਇਹਨਾਂ ਯਾਰ। ਐਲੀ ਵਾਲੇ ਜਿਹੜਾ ਉਹ ਨਹੀਂ ਹੁੰਦਾ, ਆਇਲਸ ਵਾਲੇ ਬੈਗ ਪਾ ਪਾ ਕੇ ਬਹੁਤ ਚਿੱਟਾ ਵੇਚਿਆ ਯੂਨੀਵਰਸਿਟੀ ਕੋਲੇ, ਲੱਕੜ ਮੰਡੀ ਵੇਚ ਕੇ ਬਾਹਰ ਵੀ ਵੇਚ ਕੇ ਆਉਂਦੇ ਨੇ।
ਹੂੰ
ਇਹ ਪੱਟਦੇ ਨੇ ਬਈ, ਠੀਕ ਆ। ਕਿਸੇ ਨੂੰ ਇੱਕ ਵਾਰੀ ਲਵਾਤਾ, ਪਹਿਲਾਂ ਇਹ ਫ੍ਰੀ ਲਵਾਉਂਦੇ ਨੇ, ਉਦੋਂ ਬਾਅਦ ਚ ਉਹੀ ਬੰਦਾ ਇਹਨਾਂ ਦੀਆਂ ਮਿੰਨਤਾਂ ਕਰਦਾ। ਸਾਨੂੰ ਕਹਿੰਦੇ ਕਿ ਹੁੰਦੇ ਬੰਦੇ ਦੇਖੇ ਨੇ ਜਿਹੜੇ ਮੁੰਡੇ ਮੰਨ ਲਓ ਬਾਊਂਸਰ ਸੀਗੇ ਨਾ ਸਾਡੇ, ਅਸੀਂ ਤੁਹਾਨੂੰ ਪਿੰਡ ਆ ਜਾਓ, ਅਸੀਂ ਤੁਹਾਨੂੰ ਦਿਖਾਵਾਂਗੇ। ਉਹ ਬਾਊਂਸਰ ਸੀਗੇ ਜਿਹੜੇ ਮੁੰਡੇ, ਉਹਨਾਂ ਨੂੰ ਲਵਾ ਤੇ ਬਾਅਦ ਚ ਉਹ ਬੰਦੇ ਹੁਣ ਇਹਨਾਂ ਦੀਆਂ ਮਿੰਨਤਾਂ ਕਰਦੇ ਨੇ, ਇਹਨਾਂ ਦੀ ਦਿਹਾੜੀ ਵੀ ਕਰਦੇ ਨੇ ਇਹਨਾਂ ਦੀ ਘਰਾਂ ਦੇ ਵਿੱਚ।
ਸਹੀ ਗੱਲ ਆ ਜੀ।
ਅੱਛਾ,
ਹਾਂਜੀ, ਇਹ ਇਹ ਕੰਮ ਹੋਇਆ ਪਿਆ ਵੀਰੇ।
ਸਾਡਾ ਦੱਸਣ ਦਾ ਨਜ਼ਰੀਆ ਤੇ ਵੀਰੇ ਦੇਖਣ 'ਚ ਬਹੁਤ ਫਰਕ ਆ। ਜੇ ਤੁਸੀਂ ਉੱਥੇ ਦੇ ਹਾਲਾਤ ਦੇਖੋ ਨਾ ਵੀ ਯਾਰ ਰੋਣਾ ਆਉਂਦਾ ਬਾਈ ਦੇਖ ਕੇ। ਉਹ ਮੁੰਡਿਆਂ ਨੂੰ ਨਾ ਜਿਨ੍ਹਾਂ ਤੇ ਡਾਂਗ ਫੇਰੀ ਆ ਸਾਨੇ, ਉਹ ਵੀ ਸਾਲਾ ਤਰਸ ਆਇਆ ਕਰੇ ਵੀ ਯਾਰ ਇਹ ਤਾਂ ਪਹਿਲੀ ਮਰੇ ਪਏ ਨੇ, ਆਪਾਂ ਇਹਨਾਂ ਨੂੰ ਕਾਹਤੋਂ ਕੁੱਟ ਰਹੇ ਨੇ।
ਦੇਖੋ ਘੂਰ ਬਿਨਾਂ ਮੰਨਦੇ ਨਹੀਂ ਹੈਗੇ ਬਾਈ ਬੰਦੇ।
ਮੰਨਦੇ ਨਹੀਂ ਹੁੰਦੇ ਤੇ ਵੀਰੇ ਉਹ। ਇਹ ਵੀਰੇ ਕੰਡੇ ਵੀ ਰੱਖਦੇ ਹੁੰਦੇ ਤੇ ਦੇਖ ਲਾ ਆਪਦੇ ਕੋਲੇ ਕੰਪਿਊਟਰ ਤੋੜਨ ਵਾਲੇ।
ਵੀਡੀਓ ਬਹੁਤ ਵਾਇਰਲ ਹੋਈਆਂ ਨੇ ਸਾਡੇ ਕੋਲੇ ਨੇ ਇਹਨਾਂ ਦੀਆਂ
ਕੰਡੇ।
ਹਾਂ, ਕੰਡੇ ਜਿਨ੍ਹਾਂ ਦੇ ਇਹ ਦੇਖਦੇ ਹੁੰਦੇ ਤੇ ਵੀ ਇਹ ਕਿੰਨੇ ਗ੍ਰਾਮ ਦਿੱਤਾ
ਜਿਹੜੀਆਂ ਵੀਡੀਓ।
ਅੱਛਾ, ਉਹ ਕੰਡਾ ਵੀ
ਸਾਨੂੰ। ਹਾਂਜੀ, ਕੰਡਿਆਂ ਦੇ ਉੱਤੇ।
ਹਾਂਜੀ, ਵੀਡੀਓ ਵਾਇਰਲ ਹੋਈਆਂ ਨੇ ਸਾਡੇ ਕੋਲ।
ਉਹ ਛੋਟਾ ਜਿਹਾ ਸੁਨਿਆਰਾ ਹੁੰਦਾ ਮੇਰੇ ਕੋਲ, ਉਹ ਹੋਣਾ ਜਮਾਂ ਹੀ ਪਤਲਾ ਜਿਹਾ।
ਹਾਂਜੀ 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 ਬਿਲਕੁਲ।
ਹਾਂਜੀ ਹਾਂਜੀ ਵੀਰੇ, ਉਹਦੇ ਨਾਲ ਉਹਦੇ ਉੱਤੇ ਰੱਖ ਕੇ ਇਹ ਦੇਖਦੇ ਹੁੰਦੇ ਤੇ ਵੀ ਸਾਨੂੰ ਕਿੰਨੇ ਗ੍ਰਾਮ ਦਿੱਤਾ, ਕਿੰਨੇ ਮਿਲੀਅਨ ਦਿੱਤਾ। ਇਹਨਾਂ ਨੂੰ ਸਾਰੀ ਨੌਲੇਜ ਦੀ ਬਾਈ ਉਹਨਾਂ ਨੂੰ ਦੇਖ ਲੈ। ਫਿਰ ਇਹ ਗਾਹਾਂ ਵੀ ਵੇਚਦੇ ਬੂਚਦੇ ਤੇ ਮੁੰਡੇ ਰਲ ਕੇ ਪੈਂਦੇ ਨੇ ਯਾਰ।
ਅਨਪੜ੍ਹ ਬੰਦੇ ਨੇ ਯਾਰ, ਬੰਦੇ ਅਨਪੜ੍ਹ ਨੇ ਸਾਰੇ ਜਿਹੜੇ ਵੇਚਣ ਵਾਲੇ ਨੇ, ਤੁਸੀਂ ਦੇਖ ਲਓ। ਪਰ ਨਸ਼ੇੜੀਆਂ ਦੀ ਵੀ ਇਹ ਹਿੰਮਤ ਨਹੀਂ ਹੈਗੀ ਵੀ ਉਹ ਕਹਿ ਦੇਣਗੇ। ਇਹਨਾਂ ਨੇ ਵੀਰੇ ਪੈਸੇ ਗੂਗਲ ਪੇ ਕਰਾ ਲੈਣੇ ਨੇ ਇਹਨਾਂ ਦੇ ਖਾਤਿਆਂ 'ਚ ਵੀ ਉਰੇ ਗੂਗਲ ਪੇ ਕਰ ਜਾ, ਫੜੇ ਕਿਉਂ ਨਹੀਂ ਜਾਂਦੇ ਪੈਸੇ? ਗੂਗਲ ਪੇ ਕਰਾਏ, ਹਾਂ ਵੀ ਇੱਥੇ ਜਾ ਰਿਹਾ, ਫੋਨ ਕਰਤਾ, ਉਹ ਫਲਾਣੇ ਥਾਂ ਮੀਟਰ ਥੱਲੋਂ ਚੱਕ ਲਈ। ਪਹਿਲਾਂ ਸੈਟਿੰਗ ਕਰਕੇ ਰੱਖ ਦਿੰਦੇ ਨੇ ਵੀਰੇ। ਪੁਲਿਸ ਆਉਂਦੀ ਉਹਨਾਂ ਨੂੰ ਕੁਛ ਨਹੀਂ ਲੱਭਦਾ।
ਸੋ ਮਤਲਬ ਕਿ ਵੈਸੇ ਪੰਜਾਬ ਮਾ ਸਾਰੇ ਕਿਤੇ ਤਾਂ ਬਹੁਤ ਬੁਰਾ ਹਾਲ ਹੈ ਨਹੀਂ ਚਿੱਟੇ ਵਾਲਾ।
ਬਿਲਕੁਲ ਹਾਲ ਬੁਰਾ ਜੀ। ਇੱਕ ਹੋਰ ਵੀ ਗੱਲ ਆ, ਇਹਨਾਂ ਨੂੰ ਬੰਦੇ ਦੱਸੀ ਜਾਂਦੇ ਨੇ ਵੀ ਇੰਨੀ ਕੁ ਚੀਜ਼ ਦਾ ਇੰਨੀ ਇੰਨੀ ਕੁ ਬਿੱਟਾਂ ਜਿਹੀਆਂ ਬਣਾ ਲੈਂਦੇ ਨੇ ਵੀ ਉਹਦਾ ਪਰਚਾ ਨਹੀਂ ਹੁੰਦਾ, ਪਤਾ ਨਹੀਂ ਕੁਛ ਕੋਈ।
ਹੂੰ
ਪਰ ਇਹਨਾਂ ਨੂੰ ਸਖਤਾਈ ਨਾਲ ਵੀਰੇ, ਜੇ ਬੰਦਾ ਚੋਰ ਚੋਰੀ ਕਰਦਾ, ਮੰਨ ਲਾ ਇੱਕ ਮੋਟਰਸਾਈਕਲ ਉਹਨੇ ਚੋਰੀ ਕੀਤਾ, ਉਹ ਤੋਂ ਗੱਡੀਆਂ ਵੀ ਬਣਾ ਲੈਂਦੇ ਨੇ ਪੁਲਿਸ ਵਾਲੇ, ਪਰ ਵੀਰੇ ਇਹਨਾਂ ਦਾ ਕਦੇ ਰਿਮਾਂਡ ਨਹੀਂ ਗਿਆ ਹੈਗਾ। ਬਾਹਰੋਂ ਬਾਹਰ ਜ਼ਮਾਨਤਾਂ ਹੁੰਦੀਆਂ ਨੇ ਇਹਨਾਂ ਦੀਆਂ। ਪੈਸਾ ਚੜਾਉਂਦੇ ਨੇ ਵੀਰੇ, ਬਣਾਉਂਦੇ ਨੇ ਪੈਸਾ, ਵੀਹ ਵੀਹ ਹਜ਼ਾਰ ਰੁਪਈਆ ਦਿਹਾੜੀ ਦਾ ਬਣਾਉਂਦੇ ਨੇ, ਠੀਕ ਆ। ਤੁਸੀਂ ਲਾ ਲਓ ਮਹੀਨੇ ਦਾ ਕਿੱਥੇ ਗਿਆ।
ਸਾਡੇ ਨਾਲ ਵੀਰੇ ਪਹਿਲਾਂ ਪਹਿਲਾਂ ਬਹੁਤ ਮੁੰਡੇ ਲੱਗੇ, ਫਿਰ ਹੌਲੀ ਹੌਲੀ ਮੁੰਡੇ ਫਰਕ ਪੈਂਦਾ ਪੈਂਦਾ ਪੈ ਗਿਆ। ਪਤਾ ਕਾਹਤੋਂ ਪੈ ਗਿਆ ਵੀਰੇ? ਵੀ ਯਾਰ ਲੋਕ ਆਪਣੀ ਮਦਦ ਕਰਨ ਦੇ ਬਜਾਏ ਇਹਨਾਂ ਨਾਲ ਲੱਗ ਜਾਂਦੇ ਨੇ।
ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਵੀਰੇ। ਬਹੁਤ ਵਿੱਚ ਮੁੰਡੇ ਐਵੇਂ ਹੁੰਦੇ ਤੇ ਭੱਜਣ ਨਹੀਂ ਦਿੰਦੇ ਹੁੰਦੇ ਤੇ ਸਾਨੇ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੋਂ ਮੈਨ ਤੱਕ ਸਾਨੇ ਬੰਦੇ ਫੜੇ ਨੇ, ਟਕੜੱਬੇ ਤੱਕ ਸਾਨੇ ਬੰਦੇ ਫੜੇ ਨੇ ਵੀਰੇ, ਪਹਾੜਪੁਰ ਤੱਕ ਸਾਨੇ ਬੰਦੇ ਫੜੇ ਨੇ। ਪਿੱਛੇ ਜਾ ਕੇ ਬੁਰੇ ਪੂਰੇ ਰਿਸਕ ਲਏ ਨੇ, ਮੋਟਰਸਾਈਕਲਾਂ ਦੇ ਵਿੱਚ ਭਜਾ ਭਜਾ ਕੇ ਫੜੇ ਨੇ ਇਹ, ਪੁਲਿਸ ਵਾਲਿਆਂ ਦੀਆਂ ਗੱਡੀਆਂ ਗੱਡੀਆਂ ਤੱਕ ਫੜੀਆਂ ਨੇ ਜਿਹੜੇ ਮੁੰਡੇ ਇਹ ਚੱਟਾ ਲੈਣ ਆਉਂਦੇ ਹੁੰਦੇ ਤੇ। ਨਾਲ ਵੀਰੇ ਪਤਾ ਕੀ ਕਰਦੇ ਹੁੰਦੇ ਤੇ ਯਾਰ, ਜਿਵੇਂ ਜਿਹੜੀਆਂ ਜਨਾਨੀਆਂ ਜਨੂਨੀਆਂ ਚੱਟਾਂ ਪੈਂਦੀਆਂ ਨੇ, ਨਾਲ ਬੱਚੇ ਬੁੱਚੇ ਨਾਲ ਲੈ ਕੇ ਆਉਂਦੇ ਹੁੰਦੇ ਤੇ ਕਹਿੰਦੇ ਹੁੰਦੇ ਤੇ ਵੀ ਇਹ ਮੇਰੇ ਘਰ ਵਾਲੀ ਆ, ਵੀ ਆਪਣਾ ਪਰਿਵਾਰ ਆ ਇਹ।
ਹੂੰ।
ਯਾਨੀ ਕਿ ਵੀਰੇ ਉਹ ਉਹਨਾਂ ਦਾ ਪਰਿਵਾਰ ਪਰਬੂਰ ਕੁਛ ਨਹੀਂ ਹੁੰਦਾ ਦੀ ਬਾਈ, ਉਹ ਉਹਦਾ ਚੱਟਾ ਚੱਟਾ ਲੈਣ ਦੇ ਬਹਾਨੇ ਆਉਂਦਾ ਹੁੰਦਾ ਵੀ ਸਾਡੇ ਨਾਲ ਲੇਡੀਜ਼ ਆ, ਸਾਨੂੰ ਕਿਸੇ ਨੇ ਦੇਖਣਾ ਨਹੀਂ ਰੋਕਣਾ ਨਹੀਂ।
ਜੋੜੇ ਬਹੁਤ ਪੈਂਦੇ ਨੇ ਜੀ,
ਅੱਛਾ।
ਹਾਂਜੀ
ਜੋੜਿਆਂ ਦੇ ਜੋੜੇ ਬਹੁਤ ਪੈਂਦੇ, ਸਾਨੂੰ ਤਾਂ ਪਤਾ ਸੀ, ਤਾਂ ਦੇਖਦੇ ਰਹਿੰਦੇ ਬਈ। ਸਾਡੀ ਆਵਾਜਾਈ ਇੰਨੀ ਤੀ ਨਾ ਸਾਡੇ ਪਿੰਡ ਦੀ, ਛੱਡੋ ਗੱਲਾਂ ਹੀ ਤੁਸੀਂ। ਜਿਹੜੀ ਰੋਡ ਹੁਣ ਐਨ ਸ਼ਾਂਤ ਰਹਿੰਦੀ ਆ, ਐਕਸੀਡੈਂਟ, ਲੁੱਟਾਂ ਖੋਹਾਂ, ਫੁੱਲ ਕੰਮ ਚੱਲਦਾ ਸੀ ਵੀਰੇ। ਗੈਂਗਸਟਰ ਜੇ ਬੰਦੇ ਮੰਨ ਲਓ ਤੁਸੀਂ ਕ੍ਰਿਮੀਨਲ ਜੇ ਬੰਦੇ ਬਹੁਤ ਆਉਂਦੇ ਸੀਗੇ ਮੁੰਡੇ। ਚਲੋ ਆਪਾਂ ਮੰਨਦੇ ਆ ਯਾਰ, ਉਹ ਛੋਟੇ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਮੁੰਡੇ ਲਾਤੇ ਯਾਰ, ਉਹਨਾਂ ਤੋਂ ਕੁਝ ਵੀ ਕਰਾ ਲੈਣੇ ਯਾਰ,
ਬੱਚੇ ਬਜ਼ੁਰਗਾਂ ਤੋਂ ਲੁਕੋ ਕੇ ਰੱਖਣੇ ਪੈਂਦੇ ਆ।
ਹੂੰ।
ਕੁਝ ਵੀ ਕਰਵਾ ਸਕਦਾ ਨਸ਼ੇ ਪਿੱਛੇ ਬੰਦਾ ਜਦੋਂ ਟੁੱਟ ਜਾਂਦਾ। ਸਾਨੇ ਦੇਖੇ ਨੇ ਨਾ ਹਾਲਾਤ ਬਈ, ਬਹੁਤ ਵਿਚਾਰੇ ਫਸ ਗਏ, ਉਹ ਬੰਦੇ ਵੀ ਫਸ ਗਏ। ਸਾਨੂੰ ਰੈੱਡ ਕਰਾਸ ਵਾਲੇ ਨੇ ਉਹਨਾਂ ਦਾ ਪੂਰਾ ਸਹਿਯੋਗ ਸੀਗਾ, ਉਹ ਕਹਿੰਦੇ ਸਾਡੇ ਕੋਲੇ ਭੇਜੋ, ਪਰ ਪਤਾ ਨਹੀਂ ਇਹ ਕੀ ਚੀਜ਼ ਕੀ ਆ ਵੀ ਬੰਦੇ ਇਹਨੂੰ ਛੱਡਣ ਨੂੰ ਰਾਜੀ ਨਹੀਂ ਹੁੰਦੇ ਜੀ। ਅਸੀਂ ਫ੍ਰੀ ਦਵਾਈਆਂ ਕਹਿ ਤਾ ਉਹਨਾਂ ਨੂੰ ਇੱਕ
ਯਾਰ ਇਹ ਪੀਆ ਜਾਂਦਾ, ਖਾਇਆ ਜਾਂਦਾ, ਕਿਆ ਹੈ?
ਵੀਰੇ, ਇਹਦਾ ਇੰਜੈਕਸ਼ਨ ਵੀ ਲਾਇਆ ਜਾਂਦਾ, ਇਹ ਪੰਨੀ ਤੇ ਪੀਆ ਵੀ ਜਾਂਦਾ ਵੀਰੇ।
ਪੰਨੀਆਂ ਤੇ ਵੀ ਪੈਂਦਾ
ਜਿਵੇਂ ਸੁਲਫਾ ਨਹੀਂ, ਸੁਲਫੇ ਵਾਲਾ ਕੰਮ ਹੋ ਗਿਆ,
ਹਾਂਜੀ,
ਹਾਂਜੀ, ਸੁਲਫੇ ਵਾਲਾ ਵੀਰੇ, ਹਾਂਜੀ ਹਾਂਜੀ, ਪੀਆ ਵੀ ਜਾਂਦਾ ਇਹ, ਇੰਜੈਕਸ਼ਨ ਵੀ ਲਾਉਂਦੇ ਨੇ।
ਚਿਲਮਾ ਪੀ ਰਹੇ ਆ।
ਸਾਡੇ ਨਾਲੇ ਤੇ ਵੀਰੇ ਜਿੱਥੇ ਸਾਡਾ ਨਾਕਾ ਲਾਇਆ ਹੋਇਆ ਦਸ ਪੰਦਰਾਂ ਕਰਮਾਂ ਅੱਗੇ, ਉੱਥੇ ਬਹੁਤ ਮੁੰਡੇ ਮਰੇ ਨੇ ਵੀਰੇ।
ਡਰੇਨ ਪੈਂਦੀ ਹੈ ਜੀ ਉੱਥੇ, ਡਰੇਨ ਦੇ ਵਿੱਚ ਹਾਂ
ਅੱਛਾ, ਜ਼ਿਆਦਾ ਲੱਗ ਗਿਆ।
ਹਾਂਜੀ, ਮਰੇ ਬਹੁਤ ਨੇ ਮੁੰਡੇ ਉਹ ਓਵਰਡੋਜ਼ ਕਰਕੇ ਬਹੁਤ ਮਰੇ ਨੇ।
ਓਵਰਡੋਜ਼ ਕਰਕੇ।
ਕਮਾਲ ਹੈ।
ਹਾਂਜੀ
ਸਹੀ ਤਾਂ ਹੀ ਕਹਿ ਰਹੇ ਆ ਬੰਦੇ ਵੀ ਪੰਜਾਬ ਦਾ ਖਤਮ ਕਰਤੇ ਚਿੱਟੇ ਨੇ।
ਬਿਲਕੁਲ ਜੀ, ਬਿਲਕੁਲ ਵੀਰੇ, ਬਿਲਕੁਲ
ਚਿੱਟਾ ਤਾਂ ਵੀਰੇ ਜਦੋਂ ਅਸੀਂ ਤੇ ਉਹ ਸੀਗਾ ਨਾ, ਜਦੋਂ ਡੇਢ ਕੁ ਮਹੀਨਾ ਜਦੋਂ ਉਹਨੂੰ ਅਸੀਂ ਕੰਟਰੋਲ ਕਰਨ ਲੱਗੇ, ਸਾਨੂੰ ਤਾਂ ਐਂ ਤੇ ਅਸੀਂ ਹੈਰਾਨ ਹੋ ਜਾਂਦੇ ਵੀ ਯਾਰ ਵੀ ਸਾਰੇ ਹੀ ਪੀਣ ਲੱਗ ਗਏ।
ਵੀ ਸਾਰੇ ਪੰਜਾਬ ਪੈਂਦਾ ਵੀਰੇ, ਐਂ ਲੱਗਦਾ ਹੁੰਦਾ ਸੀ ਬਾਈ ਸਹੁੰ ਲੱਗੇ।
ਸਿਆਣੇ ਤੁਹਾਡੇ ਵਰਗੇ ਬਜ਼ੁਰਗ ਐ ਦਾੜੀਆਂ ਵਾਲੇ ਵਧੀਆ ਬੰਦੇ ਉਹ ਵੀ ਆਉਂਦੇ ਰਹੇ ਨੇ, ਬੱਚੇ ਵੀ ਆਉਂਦੇ ਰਹੇ ਨੇ। ਮਹਿੰਦਰਾ ਕਾਲਜ ਨਹੀਂ ਸੌਰੀ ਰਜਿੰਦਰਾ ਹਸਪਤਾਲ ਦੇ ਸਾਹਮਣੇ ਇੱਕ ਰਜਿੰਦਰਾ ਵਾਲਾ ਆਹ ਨਹੀਂ ਹੈਗਾ ਜਿਹੜਾ ਮੈਡੀਕਲ ਕਾਲਜ ਆ, ਉੱਥੇ ਦੇ ਬੱਚੇ ਵਧੀਆ ਪੜ੍ਹੇ ਲਿਖੇ,
ਮੈਡੀਕਲ ਕਾਲਜ
ਅੱਛਾ।
ਹੂੰ
ਖੁਦ ਜੇਲ੍ਹ ਦੇ ਵਿੱਚੋਂ ਜੀ ਮੁਲਾਜ਼ਮ
ਛੋਟੇ ਛੋਟੇ ਅਠਾਰਾਂ ਅਠਾਰਾਂ।
ਪਰ ਵੀਰੇ ਜਦ ਤੱਕ ਨਹੀਂ ਅਸੀਂ ਛੱਡਦੇ ਹੁੰਦੇ ਤੇ ਜਦ ਤੱਕ ਉਹਨਾਂ ਦੇ ਘਰ ਦੇ ਨਹੀਂ ਆਉਂਦੇ ਹੁੰਦੇ ਤੇ ਆਪਦੇ ਘਰਦਿਆਂ ਨੂੰ ਸੰਭਾਉਂਦੇ ਹੁੰਦੇ ਤੇ ਬੱਚਿਆਂ ਨੂੰ, ਤੇ ਉਹਨਾਂ ਨੂੰ ਦੱਸਦੇ ਹੁੰਦੇ ਤੇ ਵੀ ਤੁਹਾਡਾ ਬੱਚਾ ਭਾਈ ਆਹ ਆਹ ਕੁਛ ਕਰਦਾ, ਚਿੱਟਾ ਪੀਣ ਲੱਗ ਗਿਆ, ਵੀ ਉਰੋਂ ਚਿੱਟਾ ਮਿਲਦਾ, ਉਰੇ ਚਿੱਟਾ ਲੈਣ ਆਉਂਦੇ ਨੇ ਇਹ।
ਜੇਲ੍ਹ ਦੇ ਵਿੱਚੋਂ ਲੈਣ ਆਉਂਦੇ ਨੇ ਮੁੰਡੇ।
ਮੇਨ ਮਕਸਦ ਸਾਡਾ ਇਹ ਸੀਗਾ ਵੀ ਇਹਨਾਂ ਦੇ ਘਰੇ ਪਤਾ ਲੱਗ ਜੇ ਵੀ ਸਾਡਾ ਜਵਾਕ ਚਿੱਟਾ ਪੀਂਦਾ, ਬਸ ਗੱਲ।
ਨਹੀਂ ਸੀ ਐਂ ਛੱਡਦੇ ਨਹੀਂ ਹੁੰਦੇ ਤੇ ਵੀਰੇ, ਅਸੀਂ ਨੇ ਨਹੀਂ ਕਦੇ ਛੱਡੇ। ਬਥੇਰੇ ਸਾਡੇ ਮੁੰਡੇ ਕੁੜੀਆਂ ਪੈਰੀਂ ਹੱਥ ਲਾਉਂਦੀਆਂ ਹੁੰਦੀਆਂ ਤੀਆਂ, ਵੀ ਅਸੀਂ ਮਿੰਨਤ ਕਰਕੇ ਕਹਿੰਦੀਆਂ ਹੁੰਦੀਆਂ ਤੀਆਂ ਵੀ ਤੁਸੀਂ ਸਾਡੇ ਘਰਾਂ ਨਾ ਦੱਸੋ, ਵੀ ਸਾਡੇ ਨਾਲ ਜਿਹੜਾ ਕੁਛ ਕਰਨਾ ਤੁਸੀਂ ਕਰ ਲਓ, ਪਰ ਸਾਡੇ ਘਰੇ ਨਾ ਦੱਸਿਓ। ਅਸੀਂ ਵੀਰੇ ਦੱਸੇ ਵੀ ਨਾ ਨਹੀਂ ਕਦੇ ਰਹੇ ਤੇ ਕਿਸੇ ਦਾ ਵੀ ਬੱਚਾ ਫੜਿਆ ਗਿਆ, ਜੇ ਕੋਈ ਕੁੜੀ ਆ, ਚਾਹੇ ਕੋਈ ਜਵਾਕ ਆ, ਚਾਹੇ ਕੋਈ ਮੁੰਡਾ, ਕੋਈ ਸਿਆਣਾ ਬੰਦਾ, ਅਸੀਂ ਨਹੀਂ ਵੀਰੇ ਸਮਾਇਆ।
ਉਸਦਾ ਪਤਾ ਪਤਾ ਫਿਰ ਕਿਤਨਾ ਟੋਲਦੇ ਤੇ ਵੀ ਉਹ ਬੰਦਾ ਤਾਂ ਦੱਸਦਾ ਨਹੀਂ ਕਈ ਵਾਰ।
ਫੋਨ
ਆਪੀ ਜਦੋਂ
ਫੋਨਾਂ ਤੇ ਦੱਸਦੇ ਸੀਗੇ ਜੀ।
ਕੱਢਦੇ ਤੇ ਵੀਰੇ ਉਹਨਾਂ ਦਾ ਫੋਨ ਦੇ ਉੱਤੋਂ ਆਧਾਰ ਕਾਰਡ ਮੰਗਦੇ ਹੁੰਦੇ ਤੇ ਫਿਰ ਆਧਾਰ ਕਾਰਡ ਮੰਗਾਉਂਦੇ ਹੁੰਦੇ ਤੇ ਫਿਰ ਉਹਨਾਂ ਦੇ ਘਰੇ ਅਸੀਂ ਫੋਨ ਕਰਦੇ ਹੁੰਦੇ ਤੇ ਫਿਰ ਉੱਧਰੋਂ ਫੋਨ ਵੀ ਕਰਦੇ ਹੁੰਦੇ ਤੇ ਵੀ ਕਿੱਥੇ ਹੋ, ਹੁਣ ਤੱਕ ਨਹੀਂ ਆਏ।
ਟਾਲਦੇ ਤਾਂ ਬਹੁਤ ਤੇ ਬਈ, ਟਾਲਦੇ ਬਹੁਤ ਤੇ, ਪਰ ਡੰਡਿਆਂ ਤੋਂ ਫਿਰ ਆਹ ਬੈਂਤ ਵਾਲੇ ਡੰਡੇ ਸਾਡੇ ਉੱਥੇ ਹੀ ਰੱਖੇ ਪਏ ਤੇ ਸਾਡੇ ਪੰਦਰਾਂ ਸੋਲਾਂ, ਬਸ ਫਿਰ ਡੰਡੇ ਦੇ ਡਰ ਤੋਂ ਹੀ ਦੱਸਦੇ ਤੇ ਯਾਰ।
ਐਂ ਵੀਰੇ ਆਪਾਂ ਰੋਟੀ ਪਾਣੀ ਵੀ ਖਵਾਉਂਦੇ ਤੇ ਚਾਹ ਵੀ ਪਿਲਾਉਂਦੇ ਤੇ ਠੰਡਾ ਤੱਤਾ ਵੀ ਪਿਲਾਉਂਦੇ ਤੇ ਆਪਾਂ ਨੇ ਜਮੀ ਵੀ ਨਹੀਂ ਕੋਈ ਜ਼ੁਲਮ ਕਰਿਆ ਵੀ ਆਪਾਂ ਜਮੀ ਉਹ ਕਰਨਾ, ਜਾਣੀ ਕਿ ਆਪਾਂ ਨਾ ਦੱਸੇ ਵੀ ਨਾ ਨਹੀਂ ਰਹਿੰਦੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਸਾਰੇ ਭੈਣ ਭਾਈਆਂ ਨੂੰ ਦੱਸਦੇ ਹੁੰਦੇ ਤੇ ਵੀ ਤੁਹਾਡਾ ਮੁੰਡਾ ਬਾਈ ਚੱਟਾ ਪੀਂਦਾ।
ਹਾਂ ਨਾ, ਹਾਂ, ਰੋਟੀ ਵੀ ਖਵਾ ਕੇ ਤੋਰਦੇ ਤੇ, ਜਾਣੀ ਡੰਡੇ ਵਾਲਾ ਡੰਡੇ ਨਾਲ ਮਨਾ ਲੈਂਦੇ ਤੇ ਪਿਆਰ ਵਾਲਾ ਪਿਆਰ ਨਾਲ ਮਨਾ ਲੈਂਦੇ ਤੇ।
ਵਿੱਚ ਬਥੇਰੇ ਮੁੰਡੇ ਉਹ ਵੀ ਮੰਨੇ ਨੇ ਵੀਰੇ, ਬਹੁਤ ਮੰਨ ਜਾਂਦੇ ਹੁੰਦੇ ਤੇ ਬਥੇਰੇ ਰੋਂਦੇ ਵੀ ਹੁੰਦੇ ਤੇ ਵੀ ਸੱਤ ਫਸ ਗਏ,
ਰੋਂਦੇ ਵੀ ਬਥੇਰੇ ਤੇ ਯਾਰ, ਅਸੀਂ ਫਸ ਗਏ ਦਲਦਲ 'ਚ ਹਨਾ। ਵੀ ਨਾਲ ਦਾ ਯਾਰ, ਨਾਲ ਦੇ ਕਿਸੇ ਨੂੰ ਮਾਸੀ ਦੇ ਮੁੰਡੇ ਨੇ ਲਾਤਾ, ਕਿਸੇ ਨੂੰ ਭੂਆ ਦੇ ਮੁੰਡੇ ਨੇ ਲਾਤਾ, ਕਿਸੇ ਨੇ ਮੁੰਡੇ ਦੇ ਮਾਮੇ ਦੇ ਮੁੰਡੇ ਨੇ ਲਾਤਾ, ਬਸ ਐਕਣ ਲਾਤੇ।
ਕਿਸੇ ਨੇ ਮਾਮੇ ਦੇ ਮੁੰਡੇ ਨੂੰ, ਕਿਸੇ ਨੇ ਕਾਸੇ ਨੇ, ਕਿਸੇ ਨੂੰ ਕਿਸੇ ਨੇ ਐਂ ਲਾਇਆ ਵੀਰੇ। ਵਿੱਚ ਬੰਦਿਆਂ ਨੂੰ ਨੌਕਰਾਂ ਨੇ ਵੀ ਲਾਇਆ ਵੀਰੇ, ਦੇਖ ਲਓ
ਖਰਚਾ ਵੀ ਬਹੁਤ ਹੈ ਨਾ ਬੰਦੇ, ਫਿਰ ਖਰਚਾ ਪੂਰਾ ਕਰਨੇ ਦਾ ਬੜਾ ਚੱਕਰ ਹੈ।
ਬਈ ਸਾਡੇ ਕੋਲੇ ਨਾ ਇਹੋ ਜਿਹੇ ਪੰਜ ਪੰਜ
ਇੱਕ ਦਿਨ ਦਾ ਮੇਰੇ ਖਿਆਲ ਮੇਰਾ ਹਜ਼ਾਰਾਂ ਮਾ ਖਰਚਾ ਹੋਣਾ।
ਹੋਊਗਾ ਵੀਰੇ, ਹੋਊਗਾ।
ਹਜ਼ਾਰ ਦਾ ਤਾਂ ਬਹੁਤ ਬੰਦੇ ਫੜਨੇ
ਤੁਸੀਂ ਵੀਰੇ ਪੰਜ ਸੱਤ ਸੌ ਦਾ ਤਾਂ ਨੋਰਮਲ ਤੇਲ ਹੀ ਲਾ ਲਓ, ਪੈਟਰੋਲ ਜਾਂ ਡੀਜ਼ਲ ਕੁਛ ਵੀ, ਜਿਵੇਂ ਜਾਂ ਤੇ ਵੀ ਆਉਂਦੇ ਨੇ ਹਨਾ, ਪੰਜ ਸੱਤ ਸੌ ਦਾ ਤਾਂ ਪੈਟਰੋਲ ਲਾ ਲਓ।
ਹੂੰ
ਬਾਕੀ ਫਿਰ ਇਹ ਜਿਹੜਾ ਪੰਜ ਸੱਤ ਸੌ ਦਾ, ਹਜ਼ਾਰ ਦਾ, ਦੋ ਹਜ਼ਾਰ ਦਾ ਵਿੱਚ ਵਿੱਚ ਤਾਂ ਵੀਰੇ ਤੁਹਾਨੂੰ ਯਕੀਨ ਨਹੀਂ ਕਰਨਾ, ਪੱਚੀ ਪੱਚੀ ਹਜ਼ਾਰ ਦਾ, ਤੀਹ ਤੀਹ ਹਜ਼ਾਰ ਦਾ, ਪੰਜਾਹ ਪੰਜਾਹ ਹਜ਼ਾਰ ਦਾ ਲੈ ਕੇ ਜਾਂਦੇ ਚੱਟਾ, ਪੰਜਾਹ ਪੰਜਾਹ ਹਜ਼ਾਰ ਦਾ ਚੱਟਾ ਇਕੱਠਾ।
ਇਕੱਠੇ ਹੋ ਕੇ। ਜਿਹੜੇ ਮੁੰਡੇ ਨਾ, ਮੁੰਡੇ ਹੋਸਟਲਾਂ 'ਚ ਰਹਿੰਦੇ ਨੇ ਜੀ, ਬਾਹਰੋਂ ਆ ਕੇ ਨਾ ਪਟਿਆਲੇ, ਪਟਿਆਲੇ ਹੋਸਟਲਾਂ 'ਚ ਮੁੰਡੇ ਬਹੁਤ ਰਹਿੰਦੇ ਨੇ, ਆਇਲਸ ਕੋਈ ਕੁਛ ਕੋਈ ਕੁਛ। ਮਰਸਡੀਜ਼ ਗੱਡੀ ਵਾਲੇ ਸਾਨੇ ਫੜੇ ਨੇ ਵੀਰੇ, ਠੀਕ ਆ, ਮਰਸਡੀਜ਼ 'ਚ ਲੈਣ ਆਏ ਨੇ ਉਹ, ਠੀਕ ਆ, ਬੜੇ ਬੜੇ।
ਹਾਂਜੀ ਵੀਰੇ, ਥਾਰਾਂ ਗੱਡੀਆਂ ਵਾਲੇ ਵੀਰੇ, ਠੀਕ ਆ, ਸਕਾਰਪੀਓ ਗੱਡੀਆਂ ਵਾਲੇ
ਤੇ ਜੇ ਆਪਾਂ ਕਹਿ ਦਈਏ ਦਿਹਾੜੀਦਾਰ ਵਰਗ ਤੋਂ ਲੈ ਕੇ ਜੀ, ਜਿਹੜੇ ਪੁਲਿਸ ਵਾਲਿਆਂ ਦੇ ਮੁੰਡੇ ਜਾਂ ਹੋਰ ਕਿਸੇ ਵਧੀਆ ਤਕੜੀਆਂ ਘਰਾਂ ਦੇ ਮੁੰਡੇ ਨਾ, ਸਾਰੇ ਏ ਟੂ ਜ਼ੈਡ ਵੀਰੇ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ।
ਫਰਮਾ
ਆਪਣੇ ਜਵਾਕਾਂ ਦੇ ਧਿਆਨ ਜ਼ਰੂਰ ਦੇਣੇ ਯਾਰ, ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਬਹੁਤ ਬੁਰਾ ਹਾਲ ਆ।
ਵੀਰੇ, ਪੁੱਛ ਗਿੱਛ ਕਰਨ ਯਾਰ ਆਪਦੇ ਬੱਚਿਆਂ ਨੂੰ, ਕਿੱਥੋਂ ਆਇਆ, ਕਿਹਦੇ ਨਾਲ ਜਾ ਰਿਹਾ ਹਨਾ ਬਾਈ। ਮੈਂ ਤਾਂ ਕਹਿੰਦਾ ਯਾਰ ਟੋਕ ਟਕਈਆ ਆਪਦੇ ਘਰ, ਮਾਂ ਬਾਪਾਂ ਦਾ ਵੀ ਕਸੂਰ ਆ ਵੀਰੇ ਇਹਦੇ ਵਿੱਚ, ਕਿਸੇ ਦਾ ਕਸੂਰ ਨਹੀਂ।
ਹੂੰ ਤੇ ਭਲਾ।
ਜਦ ਆਜ਼ਾਦੀ ਉਹ ਇੰਨੀ ਦੇ ਰਹੀ ਆ ਬਾਈ, ਪੁੱਛਣਾ ਨਹੀਂ ਹੈਗਾ ਕਿੱਥੇ ਜਾ ਰਹੇ, ਕਿੱਥੋਂ ਆ ਰਹੇ ਹਨਾ।
ਹੂੰ
ਪੈਸੇ ਮੰਗਣੇ ਜਿੰਨੇ ਉਹਨੇ ਲੈ ਲੈਣੇ, ਪਰ ਗਲਤ ਸੰਗਤ ਕਰਨੀ ਵੀਰੇ, ਸੰਗਤ ਗਲਤ ਕਰਨੀ।
ਪੈਸਿਆਂ ਦਾ ਵੀ ਇੱਕ ਹੋਰ ਸੀਨ ਸੀ ਸਾਡੇ ਸ਼ੁਰੂ ਸ਼ੁਰੂ 'ਚ ਜਦੋਂ ਕੰਮ ਚੱਲਿਆ, ਇਹਨਾਂ ਨੇ ਜੂਸ ਦੀ ਦੁਕਾਨ 'ਤੇ ਜਾਂ ਕਿਸੇ ਉਹ 'ਤੇ ਪੈਸੇ ਗੂਗਲ ਪੇ ਕਰਨੇ, ਉਹਨਾਂ ਨੂੰ ਪੰਦਰਾਂ ਸੌ ਕਰਨਾ, ਉਹਨਾਂ ਤੋਂ ਬਾਰਾਂ ਸੌ ਲੈ ਲੈਣਾ,
ਹੂੰ
ਹੂੰ
ਠੀਕ ਹੈ ਜੀ। ਜੂਸ ਵਾਲੇ ਦੇ ਕਰਤੇ, ਕਦੇ ਕਿਸੇ ਦੇ ਕਰਤੇ, ਇਹ ਕੰਮ ਸਾਡੇ ਬਹੁਤ ਚੱਲਿਆ। ਅਤੇ ਘਰਦਿਆਂ ਦੇ ਵੀ ਚਲੋ ਕਿਸੇ ਨੇ ਮੁੰਡਿਆਂ ਨਾਲ ਜੂਸ ਪੀਤਾ ਜਾਂ ਹੈ ਨਾ, ਪਰ ਉਹ ਸਾਰਾ ਪੈਸਾ ਉੱਥੇ ਜਾਂਦਾ ਸੀ ਬਈ।
ਤੇ ਵੀਰੇ ਮੇਰਾ ਇੱਕ ਮੰਨਣਾ ਯਾਰ ਬਾਈ, ਮੇਰੀ ਪੈਂਤੀ ਛੱਤੀ ਸਾਲ ਦੀ ਉਮਰ ਆ, ਮੇਰਾ ਤਜਰਬਾ ਤਾਂ ਇਹ ਕਹਿੰਦਾ ਵੀਰੇ ਕੰਮ ਸਟਾਰਟ ਹੁੰਦਾ ਵੀਹ ਹਜ਼ਾਰ ਤੋਂ।
ਅੱਛਾ, ਬੀਅਰ।
ਜਿਹੜੀਆਂ ਪਾਰਟੀਆਂ ਸ਼ਾਲਟੀਆਂ ਬੀਅਰਾਂ ਸਿਰਾਂ ਹੋ ਗਈਆਂ ਆ, ਕੂਲਿਪਾਂ ਕੂਲਿਪਾਂ ਜਾਂ ਯਰਦੇ ਯੁਰਦੇ, ਇੱਥੋਂ ਹੌਲੀ ਹੌਲੀ ਸਟਾਰਟ ਹੁੰਦਾ ਹੁੰਦਾ ਵੀਰੇ ਯਾਰ, ਇਹਦਾ ਐਂਡ ਚੱਟਾ ਬਈ, ਬਸ ਇੱਥੇ ਤੱਕ ਬੰਦਾ ਜਾਂਦਾ ਯਾਰ।
ਹੂੰ
ਚਿੱਟਾ ਤਾਂ ਬਈ ਮੈਨੂੰ ਐਂ ਲੱਗਦਾ ਵੀ ਜੇ ਇਹ ਚੱਲੀਗਾ ਨਾ ਕਿਤੇ, ਫਿਰ ਇਹਦਾ ਜਿਵੇਂ ਕੈਨੇਡਾ 'ਚ ਲੀਗਲ ਕਰਤਾ, ਕਿਤੇ ਆਹੀ ਕੰਮ ਨਾ ਹੋ ਜੇ, ਕਿਉਂ ਇਹ ਛੱਡ ਨਹੀਂ ਸਕਦਾ, ਛੱਡ ਛੱਡਦੀ ਨਹੀਂ ਯਾਰ ਇਹਨੂੰ, ਪਤਾ ਨਹੀਂ ਕਿਉਂ ਨਹੀਂ ਛੱਡਦੇ। ਅਸੀਂ ਪੈਰੀਂ ਹੱਥ ਵੀ ਲਾ ਲਏ ਅਸੀਂ।
ਇਹ ਛੁੱਟਦਾ ਵੀਰੇ ਤਾਂ ਨਹੀਂ, ਇਹਨਾਂ ਦੀ ਸੰਗਤ ਮਾੜੀ ਆ। ਜਿਹੜੇ ਯਾਰ ਮੁੰਡੇ ਮਿਲ ਜਾਂਦੇ ਨੇ, ਕਿਸੇ ਲਵੇ ਹੈਗਾ ਅੱਜ ਟੁੱਟਿਆ ਹੋਇਆ ਹੁੰਦਾ, ਅਗਲਾ ਕਹਿੰਦਾ ਯਾਰ ਕੁਛ ਨਹੀਂ ਹੁੰਦਾ, ਅੱਜ ਦਾ ਹੀਲਾ ਹੈਗਾ ਆਪਣੇ ਲਵੇ, ਚੱਕ ਦੇ ਰੇਸ।
ਇਹਦਾ ਜਿਵੇਂ ਬਈ ਦੀਵਾਲੀ ਦੁਸਹਿਰੇ ਨੂੰ ਸੰਨੇ ਵਿੱਚ ਸਾਡੇ ਤਿਉਹਾਰ ਸਾਰੇ ਉੱਥੇ ਹੀ ਲੰਘ ਗਏ। ਅਗਲਾ ਕਹਿੰਦਾ ਯਾਰ ਅਸੀਂ ਪਹਿਲਾਂ ਛੱਡ ਕੇ ਤੇ ਬਈ ਅੱਜ ਦੀਵਾਲੀ ਜੀਤੀ, ਅੱਜ ਇਕੱਠੇ ਹੋ ਗਏ ਅਸੀਂ, ਅੱਜ ਦੀਵਾਲੀ ਦੇ ਮੌਕੇ ਐਂ ਕਹਿ
ਸ਼ੁਗਲ ਮੇਲਾ ਕਰ ਲਿਆ ਸਾਲੇ, ਇਹੀ ਕਹਿ ਲਿਆ ਕਰਨਾ, ਸ਼ੁਗਲ ਮੇਲਾ ਕਰ ਲਿਆ ਯਾਰ, ਅੱਜ ਤੋਂ ਬਾਅਦ ਨਹੀਂ ਪੀਂਦਾ ਬਾ ਮੈਂ, ਅੱਜ ਅੱਜ ਪੀ ਲਿਆ ਯਾਰ ਵੀਰੇ।
ਅੱਜ ਤਾਂ ਬਈ ਫਲਾਣਾ ਤਿਉਹਾਰ ਤੀ, ਅੱਜ ਤਾਂ ਅਸੀਂ ਐਂ ਹੋ ਗਿਆ, ਅੱਜ ਤਾਂ ਧਮਕਾ ਤਿਉਹਾਰ ਤੀ, ਅਸੀਂ ਤਾਂ ਤਾਂ ਇਕੱਠੇ ਹੋ ਗਏ ਚਾਰ ਪੰਜ ਮੁੰਡੇ ਵੀ ਚੱਲ ਅੱਜ ਲਿਆਉਣੇ ਬਈ, ਅਸੀਂ ਤਾਂ ਬਹੁਤ ਚਿਰਾਂ ਬਾਅਦ ਲਾ ਰਹੇ ਹਾਂ। ਅਸੀਂ ਕਿਹਾ ਅਸੀਂ ਤਾਂ ਛੱਡਤਾ ਛੱਡ ਦੋ ਯਾਰ।
ਬਾਈ ਸਾਨੂੰ ਬੜਾ ਤਰਸ ਵੀ ਆਇਆ ਤੇਰੇ ਯਾਰ ਵੀਰੇ, ਅਸੀਂ ਕੁੱਟਿਆ ਕਰੀਏ ਨਾ, ਫਿਰ ਉਦੋਂ ਬਾਅਦ ਅਸੀਂ ਪਛਤਾਇਆ ਵੀ ਕਰੀਏ ਵੀ ਯਾਰ ਇਹ ਤਾਂ ਪਹਿਲੀ ਮਰੇ ਪਏ ਨੇ, ਆਪਾਂ ਇਹਨਾਂ ਨੂੰ ਹੋਰ ਮਾਰ ਰਹੇ ਤੇ। ਫਿਰ ਅਸੀਂ ਇਹ ਸੋਚ ਕੇ ਕੁੱਟਦੇ ਹੁੰਦੇ ਤੇ ਵੀ ਖਬਰਾਂ ਕਈ ਵਾਰੀ ਹਟੇ ਜਾਣ ਯਾਰ ਕੁ- ਕੁੱਟ ਖਾਣ ਦੇ ਬਾਵਜੂਦ ਵੀ ਯਾਰ ਕੁੱਟ ਲਏ, ਹਟ ਵੀ ਗਏ ਵੀਰੇ ਮੁੰਡੇ ਵੀ
ਹਟ ਵੀ ਬਹੁਤ ਗਏ ਜੀ, ਬਹੁਤ ਮੁੰਡੇ ਹਟ ਗਏ, ਸਾਨੂੰ ਮਿਲਦੇ ਨੇ, ਅਸੀਂ ਦੇਖਿਆ ਰੂਹ ਬਦਲ ਗਈ, ਬਹੁਤ ਸੋਹਣੇ ਹੋ ਗਏ, ਠੀਕ ਆ। ਪਰ ਜਦੋਂ ਤੱਕ ਇਹ ਮਿਲਦਾ ਬਈ ਤਾਂ ਹਟਦੇ ਨਹੀਂ।
ਹੂੰ
ਯਾਰ ਵੀਰੇ। ਵੱਡੇ ਮਗਰ ਮੱਛਾਂ ਮੱਛਾਂ ਨੂੰ ਹੱਥ ਪਵੇ ਨਾ, ਫੇਰ ਜਾ ਕੇ ਜਾ ਕੇ ਦੇਖ ਵੀਰੇ ਇਹਦਾ ਠੱਲ ਪਊਗੀ। ਇਹ ਜਿਹੜੇ ਛੋਟੇ ਮੋਟੇ ਵਿਚਾਰੇ ਤਾਂ ਵੇਚ ਰਹੇ ਨੇ, ਜਿਹੜੇ ਇਹਨਾਂ ਨੂੰ ਕਹਿ ਕੇ ਵਿਚਾਰੇ ਕਹਿ ਕੇ ਛੱਡ ਦਿੰਦੇ ਆ, ਆਲਾ ਕਹਿੰਦਾ ਯਾਰ ਆ ਗਏ ਇਹ ਤਾਂ ਯਾਰ ਇਹ ਗਰੀਬ ਮਾਰੀ ਕਰਦੇ, ਇਹਦਾ ਵਿਚਾਰੇ ਟਾਈਮ ਵੀਰੇ। ਹੋਰ ਯਾਰ ਦਿਹਾੜੀ ਕਰਕੇ ਖਾ ਲੈਣ ਬਾਈ, ਹੋਰ ਬਥੇਰੇ ਕੰਮ ਨੇ, ਹੋਰ ਕੁਛ ਕਰ ਲੈਣ, ਬਥੇਰੇ ਕੰਮ ਨੇ ਬਾਈ,
ਹੂੰ
ਪਰ ਮੰਨਦੀ ਨਹੀਂ ਹੈਗੇ ਬਾਈ।
ਠੀਕ ਹੈ ਬਾਈ।
ਠੀਕ ਹੈ ਜੀ, ਓਕੇ।